ਇੱਕ ਨੂੰਹ ਤੇਰੇ ਲਈ ਲੱਭੀ ਬੇਬੇ, ਬੜੀ ਸੁਭਾਅ ਦੀ ਕੱਬੀ ਬੇਬੇ, ਮੈਡੀਟੇਸ਼ਨ ਦੇ ਨਾਂ ਉੱਤੇ ਡਾਲਰ ਜਾਂਦੀ ਦੱਬੀ ਬੇਬੇ, ਜਿਹੜਾ ਬੰਦਾ ਹੱਥ ਫੜਾਵੇ ਬਾਹਾਂ ਜਾਂਦੀ ਚੱਬੀ ਬੇਬੇ, ਲੋਕੀ ਉਹਨੂੰ ਕਹਿਣ ਸੰਤਣੀ ਜੇ ਤੂੰ ਆਖੇ ਮਹੰਤ ਬਣੂਗਾ, ਓ ਬੇਬੇ ਜੀ ਮੈਂ ਸੰਤ ਬਣੂੰਗਾ।
ਆਹ।
ਦੇਖੋ, ਕਦੀ ਬੰਦਾ ਸੋਚਦਾ ਨਹੀਂ ਵੀ ਮੈਨੂੰ ਇੱਕ ਕਾਰਨਰ 'ਚ ਬੈਠੇ ਨੂੰ ਸਾਰੀ ਦੁਨੀਆ ਜਾਣਨ ਲੱਗ ਪਊਗੀ।
ਹੂੰ ਹੂੰ
ਅਤੇ ਉਹ ਧੰਨਵਾਦ ਆ ਸਰੋਤਿਆਂ ਦਾ ਵੀ, ਦੇਖਣ ਵਾਲਿਆਂ ਦਾ ਵੀ, ਤੁਹਾਡੇ ਵਰਗੇ ਭਰਾਵਾਂ ਦਾ ਵੀ, ਅਤੇ ਜਿਹੜੇ ਬੰਦਿਆਂ ਦੇ ਉਹ ਸੱਟ ਵੱਜੀ ਉਹਨਾਂ ਦਾ ਧੰਨਵਾਦ ਵੀ, ਉਹਨਾਂ ਨੂੰ ਵੀ ਕਾਫੀ ਲਾਈਫ ਜਿਹੜੀ ਚੇਂਜ ਕਰਤੀ।
ਜੀ ਜੀ।
ਮੇਰੇ ਵੱਲ ਮੇਰੀ ਵੱਲ ਤਾਂ ਜਿਹੜੇ ਜਿੰਨਿਆਂ ਕੁ ਬਾਬਿਆਂ ਦੇ ਮੈਂ ਨਾਂ ਲਏ ਸੀ, ਟੈਕਨੀਕਲੀ ਉਹਨਾਂ ਦੇ ਚੇਲਿਆਂ ਨੇ ਸਾਰਿਆਂ ਨੇ ਧਮਕੀਆਂ ਤੱਕ ਵੀ ਤੂੰ ਕੀ ਕਹਿ ਰਿਹਾ ਇਹ, ਵੀ ਸਾਡੇ ਬਾਬੇ ਨੂੰ ਤੂੰ ਨਿੰਦ ਰਿਹਾ।
ਹੂੰ ਹੂੰ ਚੇਲਿਆਂ ਨੇ ਕੀਤਾ। ਹੂੰ ਜੀ। ਹੂੰ ਹੂੰ ਜੀ।
ਗੱਲ ਤਾਂ ਰਿਐਲਿਟੀ ਦੀ ਆ, ਗੱਲ ਪੰਥ ਦੀ ਆ, ਗੱਲ ਕੌਮ ਦੀ ਆ, ਬਈ ਜਿਹੜਾ ਡਾਇਰੈਕਸ਼ਨ ਜਿਹੜੀ ਹੈਗੀ ਆ, ਕੌਮ ਤਾਂ ਉੱਜੜਦੀ ਜਾ ਰਹੀ ਆ।
ਹੂੰ ਜੀ।
ਉਹਦੇ ਵਾਸਤੇ ਵੀ ਗੁਰੂ ਸਾਹਿਬ ਨੇ ਮਤਲਬ ਜ਼ਾਲਮ ਨੂੰ ਰੋਕਣ ਵਾਸਤੇ ਉਹਦੇ ਨਾਲ ਡਿਸਕਸ ਗੱਲਬਾਤ ਕਿੱਦਾਂ ਕੀਤੀ ਅਤੇ ਵੀ ਸਿੱਖਾਂ ਦੀਆਂ ਪੋਲਿਸੀਜ਼ ਕੀ ਹੋਣਗੀਆਂ ਕੀ, ਉਹਦੇ ਲਈ ਮੈਂ ਇੱਕ ਨਵੀਂ ਕਵਿਤਾ ਜਦੋਂ ਤੁਸੀਂ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਉਹ ਉਹਦਾ ਉਹਨੂੰ ਮੈਂ ਸ਼ੇਅਰ ਕਰੂੰਗਾ ਵੀ ਨਵੀਂ।
ਹੂੰ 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 ਜੀ ਬਿਲਕੁਲ ਬਿਲਕੁਲ ਜੀ, ਇਰਸ਼ਾਦ ਤੁਸੀਂ ਸ਼ੁਰੂ ਕਰੋ, ਅਸੀਂ ਜ਼ਰੂਰ ਸੁਣਨਾ ਚਾਹਾਂਗੇ ਕਿਉਂਕਿ ਇੱਕ ਲੰਮੇ ਗੈਪ ਤੋਂ ਬਾਅਦ ਸਾਨੂੰ ਦੁਬਾਰਾ ਮੌਕਾ ਮਿਲੇਗਾ ਤੁਹਾਡੀ ਲਿਖਤ ਦੇ ਤੇ ਤੁਹਾਡੀ ਗੀਤਕਾਰੀ ਦੇ ਰੂਬਰੂ ਹੋਣ ਦਾ, ਤੇ ਅਸੀਂ ਉਹ ਮੌਕਾ ਛੱਡਾਂਗੇ ਨਹੀਂ। ਇਰਸ਼ਾਦ ਜੀ।
ਔਰ
ਮਾਝਾ ਵਰਲਡਵਾਈਡ ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, Waheguru ਜੀ ਕਾ Khalsa, Waheguru ਜੀ ਕੀ ਫਤਿਹ। ਉਮੀਦ ਤੇ Ardas ਕਰਦਾ ਜਿੱਥੇ ਕਿਤੇ ਹੋਵੋਗੇ ਪ੍ਰਮਾਤਮਾ ਅਕਾਲ ਪੁਰਖ ਅੱਲਾਹ ਤਾਲਾ ਦੇ ਭਾਣੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ। ਦੋਸਤੋ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬਹੁਤ ਕੁਝ ਦੇਖਦੇ ਹਾਂ, ਬਹੁਤ ਕੁਝ ਸੁਣਦੇ ਹਾਂ, ਬਹੁਤ ਕੁਝ ਕਈ ਵਾਰੀ ਇੱਦਾਂ ਦੀਆਂ ਪੋਸਟਾਂ ਸਾਹਮਣੇ ਆਉਂਦੀਆਂ ਨੇ, ਸੋਚੀਦਾ ਵੀ ਇਹ ਤਾਂ ਬੜੀ ਇੱਕ ਆਮ ਜਿਹੀ ਗੱਲ ਸੀ, ਔਰ ਉਹਦੇ ਉੱਤੇ ਕਮੈਂਟ ਵੇਖਦੇ ਹਾਂ ਤੇ ਬੇਤਹਾਸ਼ਾ ਕਮੈਂਟ ਹੋਏ ਹੁੰਦੇ ਆ। ਜਦ ਕਿ ਜੋ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ, ਸਾਡੇ ਵਾਸਤੇ ਉਹ ਗੱਲ ਬਿਲਕੁਲ ਹੀ ਆਮ ਜਿਹੀ ਸਾਦੀ ਜਿਹੀ ਗੱਲ ਸੀ, ਪਰ ਸੋਸ਼ਲ ਮੀਡੀਆ ਦੇ ਜ਼ਮਾਨੇ ਵਿੱਚ ਹਰ ਚੀਜ਼, ਇੱਕ ਛੋਟੀ ਤੋਂ ਛੋਟੀ ਗੱਲ ਵੀ ਬਹੁਤ ਤੇਜ਼ ਰਫ਼ਤਾਰ ਦੇ ਨਾਲ ਅੱਗੇ ਦੀ ਅੱਗੇ ਵੱਧਦੀ ਜਾਂਦੀ ਹੈ ਤੇ ਉਹ ਲੋਕਾਂ ਦੀਆਂ ਹਰ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ, ਆਲੋਚਨਾ ਪ੍ਰਾਪਤ ਕਰਦੀ ਹੈ। ਖੈਰ, ਅੱਜ ਖਾਸ ਤੌਰ ਤੇ ਗੱਲ ਕਰਨ ਲੱਗੇ ਹਾਂ, ਬਹੁਤ ਸਾਰੇ ਦਰਸ਼ਕਾਂ, ਸਰੋਤਿਆਂ ਜਾਂ ਪ੍ਰੋਗਰਾਮ ਦੇਖਣ ਵਾਲਿਆਂ ਨੂੰ ਯਾਦ ਹੋਏਗਾ, ਜਿਨ੍ਹਾਂ ਨੇ ਇਹ ਗੀਤ ਸੁਣਿਆ ਹੋਏਗਾ, ਤਕਰੀਬਨ ਡੇਢ ਦਹਾਕੇ ਅਸੀਂ ਪਿੱਛੇ ਜਾਂਦੇ ਹਾਂ, ਇੱਕ ਬਹੁਤ ਵੱਡਾ ਵਿਵਾਦ ਛਿੜਿਆ ਸੀਗਾ। ਗੀਤ ਸੀਗਾ ਬੱਬੂ ਮਾਨ ਦਾ ਲਿਖਿਆ ਹੋਇਆ, ਗਾਇਆ ਹੋਇਆ, ਇੱਕ ਬਾਬਾ ਨਾਨਕ ਸੀ ਜਿਹਨੇ ਤੁਰ ਕੇ ਦੁਨੀਆ ਗਾਹਤੀ।
ਤੇ ਵਿਵਾਦ ਦੇ ਵਿੱਚ ਦੂਸਰੀ ਧਿਰ ਸੀ ਉਸ ਵੇਲੇ ਦੇ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ। ਔਰ ਇਹ ਕੰਟਰੋਵਰਸੀ ਬਹੁਤ ਜ਼ਿਆਦਾ ਪਪੂਲਰ ਹੋਈ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਇੱਕ ਹੋਰ ਗੀਤ ਜਿਹੜਾ ਆ ਉਹਨਾਂ ਦਿਨਾਂ ਵਿੱਚ YouTube ਤੇ Facebook ਉੱਤੇ ਵਾਇਰਲ ਹੋ ਗਿਆ। ਉਸ ਗੀਤ ਦੇ ਬੋਲ ਸੀ ਕਿ ਬੇਬੇ ਜੀ ਮੈਂ ਸੰਤ ਬਣੂੰਗਾ, ਤਾਕਤਵਰ ਬੇਅੰਤ ਬਣੂੰਗਾ, ਬੰਦਾ ਬੜਾ ਚਲੰਤ ਬਣੂੰਗਾ। ਔਰ ਉਹ ਇੰਨਾ ਜ਼ਿਆਦਾ ਗੀਤ ਮਕਬੂਲ ਹੋਇਆ ਕਿ ਉਸ ਇੱਕ ਗੀਤ ਨੇ ਗੀਤ ਲਿਖਣ ਵਾਲੇ ਨੂੰ ਤੇ ਗੀਤ ਗਾਉਣ ਵਾਲੇ ਨੂੰ ਵਿਸ਼ਵ ਪੱਧਰ ਦੇ ਇੱਕ ਖਾਸ ਪਹਿਚਾਣ ਦਿੱਤੀ। ਕਹਿਣ ਤੋਂ ਭਾਵ ਸਰਦਾਰ ਗੁਰਪ੍ਰੀਤ ਸਿੰਘ ਜੀ ਟੋਰਾਂਟੋ ਕੈਨੇਡਾ ਤੋਂ, ਇੱਕ ਐਸੀ ਸ਼ਖਸੀਅਤ ਜਿਨ੍ਹਾਂ ਨੇ ਬਹੁਤ ਹੀ ਸੰਜੀਦਾ ਔਰ ਗੰਭੀਰ ਢੰਗ ਦੇ ਨਾਲ ਪੰਥ ਦੀ ਸੇਵਾ ਦੇ ਵਿੱਚ ਵੀ ਅਹਿਮ ਰੋਲ ਅਦਾ ਕੀਤਾ, ਸਮਾਜ ਵਿੱਚ ਵਿਚਰਦਿਆਂ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਯਤਨਸ਼ੀਲ ਰਹੇ। ਉਹ ਗਾਏ ਗਾਏ ਗਏ ਸ਼ਬਦ ਉਹ ਅੱਜ ਵੀ ਲੋਕਾਂ ਦੇ ਕੰਨਾਂ ਵਿੱਚ ਗੂੰਜਦੇ ਨੇ, ਅੱਜ ਵੀ ਉਹ ਮਕਬੂਲ ਨੇ। ਪਰ ਉਹ ਸਾਡੀ ਖੁਸ਼ਕਿਸਮਤੀ ਹੈ ਕਿ ਅੱਜ ਸਾਡੇ ਸਟੂਡੀਓ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਹੋਏ ਨੇ। ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਉਸ ਗੀਤ ਬਾਬਤ ਤੇ ਨਵਾਂ ਕੀ ਲਿਖ ਰਹੇ ਨੇ ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਵਾਗਤ ਹੈ ਜੀ ਗੁਰਪ੍ਰੀਤ ਸਿੰਘ ਜੀ ਪ੍ਰੋਗਰਾਮ ਦੇ ਵਿੱਚ। ਜੀ ਆਇਆਂ ਨੂੰ ਆਖਦੇ ਹਾਂ, Waheguru ਜੀ ਕਾ Khalsa, Waheguru ਜੀ ਕੀ ਫਤਿਹ।
Waheguru ਜੀ ਕਾ Khalsa, Waheguru ਜੀ ਕੀ ਫਤਿਹ। ਪੱਟੀ ਸਾਹਿਬ, ਇੱਕ ਤਾਂ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਅਤੇ ਲੰਮੇ ਸਮੇਂ ਤੋਂ ਅਸੀਂ ਦੋਨੇ ਇੱਕ ਦੂਜੇ ਦੇ ਕਲੋਜ਼ ਫਰੈਂਡ ਵੀ ਹੈਗੇ ਹਾਂ ਅਤੇ ਅੱਜ ਫੇਰ ਮੌਕਾ ਮਿਲ ਗਿਆ ਵੀ ਤੁਹਾਡੇ ਨਾਲ ਗੱਲਬਾਤ ਕਰਨ ਦਾ, ਉਹ ਵੀ ਕੈਮਰਿਆਂ ਦੇ ਸਾਹਮਣੇ।
ਹੂੰ ਜੀ
ਤੁਹਾਡਾ ਧੰਨਵਾਦ। ਅਤੇ ਉਹ ਕਵਿਤਾ ਲਿਖੀ ਤਾਂ ਬਹੁਤ ਲੰਮੀ ਗਈ ਸੀ, ਉਹਦੇ ਕੁਛ ਪੋਰਸ਼ਨ ਜਿਹੜੇ ਹੈਗੇ ਆ ਉਹ ਪਏ ਦੇ ਪਏ ਰਹਿ ਗਏ, ਅਤੇ ਕਿਉਂਕਿ ਸਾਨੂੰ ਲੱਗਦਾ ਸੀਗਾ ਵੀ ਕਿਹੜਾ ਕੋਈ ਸੁਣਦਾ, ਅਤੇ ਉਹ ਸੁਣਦੇ ਨੇ ਸਾਨੂੰ ਦੁਨੀਆ 'ਚ ਸੁਣਾ ਕੇ ਰੱਖਤਾ।
ਜੀ ਹੂੰ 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 ਜੀ
ਅਤੇ ਉਹਦਾ ਉਹਦੇ ਜਿਹੜੇ ਜਿਹੜੇ ਪੁਰਾਣੇ ਜਿਹੜੀ ਚੀਜ਼ ਰਹਿ ਗਈ, ਉਹਦੇ ਮੈਂ ਇੱਕ ਚੀਜ਼ ਤੁਹਾਨੂੰ ਜਿਹੜੀ ਉਹ ਸੁਣਾ ਦਿੰਦਾ।
ਜੀ ਹੂੰ
ਉਹ ਸੀ ਬਈ, ਇੱਕ ਨਹੁੰ ਤੇਰੇ ਲਈ ਲੱਭੀ ਬੇਬੇ, ਬੜੀ ਸੁਭਾਅ ਦੀ ਕੱਬੀ ਬੇਬੇ, ਮੈਡੀਟੇਸ਼ਨ ਦੇ ਨਾਂ ਉੱਤੇ ਡਾਲਰ ਜਾਂਦੀ ਦੱਬੀ ਬੇਬੇ, ਜਿਹੜਾ ਬੰਦਾ ਹੱਥ ਫੜਾਵੇ ਬਾਹਾਂ ਜਾਂਦੀ ਚੱਬੀ ਬੇਬੇ, ਲੋਕੀ ਉਹਨੂੰ ਕਹਿਣ ਸੰਤਣੀ ਜੇ ਤੂੰ ਆਖੇ ਮਹੰਤ ਬਣੂਗਾ, ਓ ਬੇਬੇ ਜੀ ਮੈਂ ਸੰਤ ਬਣੂੰਗਾ।
ਆ
ਫੇ ਨੋਟਾਂ ਦੇ ਫਾਹੇ ਵੱਢੂ ਭੂਤ ਪਾਤ ਮੈਂ ਰਹਿਣ ਨਹੀਂ ਦੇਣੇ, ਟੈਨਸ਼ਨ ਮੇਰੇ ਮੂਹਰੇ ਭੱਜੂ ਆਂਡਿਆਂ ਚੋਂ ਚੂਚੇ ਨੀ ਬੇਬੇ, ਦੇਖੀ ਕਿੱਦਾਂ ਡਾਲਰ ਕੱਢੂ, ਇੱਕ ਬਾਪ ਦੀਆਂ ਦੋ ਦੋ ਧੀਆਂ ਕੱਢ ਕੇ ਮੈਂ ਅਡੰਤ ਬਣੂੰਗਾ, ਓ ਬੇਬੇ ਜੀ ਮੈਂ ਸੰਤ ਬਣੂੰਗਾ।
ਮੈਂ ਸੰਤ ਬਣੂੰਗਾ। ਹੂੰ
ਮਤਲਬ ਕਾਫੀ ਚੀਜ਼ ਜਿਹੜੀ ਆ ਪਿੱਛੇ ਰਹਿ ਗਈ, ਉਹ ਜਿੰਨੀ ਚੀਜ਼ ਲੰਮਾ ਪ੍ਰੋਸੀਜਰ।
ਹੂੰ ਉਹ ਕਾਫੀ ਉਹ ਲੰਬਾ ਲੰਮਾ ਗੀਤ ਸੀਗਾ ਹਨਾ ਪਹਿਲਾਂ, ਫਿਰ ਉਹਦਾ ਦੂਸਰਾ ਹਿੱਸਾ ਵੀ ਆਇਆ, ਉਹ ਤੁਸੀਂ ਦੋ ਉਹਨੂੰ ਹਿੱਸਿਆਂ ਵਿੱਚ ਕੀਤਾ ਤੇ ਯਾਨੀ ਕਿ ਉਹਦਾ ਤੀਸਰਾ ਹਿੱਸਾ ਵੀ ਹੈਗਾ ਜੋ ਲੁਕਿਆ ਪਿਆ ਹਜੇ।
ਹਾਂਜੀ ਹਾਂਜੀ ਬਿਲਕੁਲ, ਉਹ ਲੁਕਿਆ ਪਿਆ ਜਿਹੜਾ ਪਿਆ ਪਿਆ ਰਹਿ ਗਿਆ, ਅਤੇ ਉਹ ਸੋਚਿਆ ਵੀ ਇੰਨਾ ਲੰਮਾ ਕੋਈ ਸੁਣਦਾ ਨਹੀਂ।
ਹੂੰ ਜੀ ਜੀ ਹੂੰ ਹੂੰ ਪਰ ਨਹੀਂ, ਉਹ ਲੰਮਾ ਵੀ ਸੁਣਿਆ ਗਿਆ, ਦੂਸਰਾ ਹਿੱਸਾ ਵੀ ਸੁਣਿਆ ਗਿਆ ਔਰ ਬਹੁਤ ਲੋਕਾਂ ਨੇ ਉਹਨੂੰ ਕਾਪੀ ਕਰ ਕਰਕੇ ਆਪੋ ਆਪਣੇ ਚੈਨਲਾਂ ਉੱਤੇ ਪਾਇਆ। ਔਰ ਉੱਥੇ ਜੇ ਸਾਰਿਆਂ ਨੂੰ ਅਸੀਂ ਇਕੱਠਾ ਕਰ ਲਈਏ ਤੇ ਮਿਲੀਅਨਸ ਦੇ ਵਿੱਚ ਮੈਨੂੰ ਲੱਗਦਾ ਵੀ ਵਿਊਜ਼ ਹੋਣਗੇ ਉਹਦੇ।
ਦੇਖੋ, ਕਦੀ ਬੰਦਾ ਸੋਚਦਾ ਨਹੀਂ ਵੀ ਮੈਨੂੰ ਇੱਕ ਕਾਰਨਰ 'ਚ ਬੈਠੇ ਨੂੰ ਸਾਰੀ ਦੁਨੀਆ ਜਾਣਨ ਲੱਗ ਪਊਗੀ।
ਹੂੰ ਹੂੰ
ਅਤੇ ਉਹ ਧੰਨਵਾਦ ਆ ਸਰੋਤਿਆਂ ਦਾ ਵੀ, ਦੇਖਣ ਵਾਲਿਆਂ ਦਾ ਵੀ, ਤੁਹਾਡੇ ਵਰਗੇ ਭਰਾਵਾਂ ਦਾ ਵੀ, ਅਤੇ ਜਿਹੜੇ ਬੰਦਿਆਂ ਦੇ ਉਹ ਸੱਟ ਵੱਜੀ ਉਹਨਾਂ ਦਾ ਧੰਨਵਾਦ ਵੀ, ਉਹਨਾਂ ਨੂੰ ਵੀ ਕਾਫੀ ਲਾਈਫ ਜਿਹੜੀ ਚੇਂਜ ਕਰਤੀ।
ਜੀ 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 ਬਿਲਕੁਲ। ਇੱਕ ਜਿਵੇਂ ਮੈਂ ਸ਼ੁਰੂਆਤ ਵਿੱਚ ਜ਼ਿਕਰ ਕੀਤਾ ਵੀ ਉਹਨਾਂ ਦਿਨਾਂ ਵਿੱਚ ਇੱਕ ਵਿਵਾਦ ਚੱਲ ਰਿਹਾ ਸੀਗਾ ਬੱਬੂ ਮਾਨ ਦੇ ਗਾਣੇ ਦਾ, ਉਹਨਾਂ ਦਿਨਾਂ ਵਿੱਚ ਤੁਹਾਡਾ ਵੀ ਇਹ ਗੀਤ ਆ ਗਿਆ ਹਨਾ, ਪ੍ਰਚਲਿਤ ਵੀ ਬਹੁਤ ਹੋਇਆ, ਲੋਕਾਂ ਨੇ ਉੱਧਰੋਂ ਹਟ ਕੇ ਇੱਧਰ ਧਿਆਨ ਦੇਣਾ ਜ਼ਿਆਦਾ ਸ਼ੁਰੂ ਕਰਤਾ। ਇਹ ਇੰਪੈਕਟ ਪਿਆ ਸੀ ਉਸ ਵੇਲੇ, ਅਸੀਂ ਮਹਿਸੂਸ ਕੀਤਾ ਸੀਗਾ ਕਿ ਇਹ ਇਸ ਗੀਤ ਨੇ ਜਿਹੜਾ ਟਰੈਕ ਬਿਲਕੁਲ ਚੇਂਜ ਕਰ ਦਿੱਤਾ। ਉਸ ਵੇਲੇ ਕਿੱਦਾਂ ਦੀਆਂ ਪ੍ਰਤੀਕਿਰਿਆਵਾਂ ਰਹੀਆਂ? ਕਿਉਂਕਿ ਉਸ ਵੇਲੇ ਸੰਤਵਾਦ ਹੀ ਬਹੁਤ ਮਕਬੂਲ ਸੀਗਾ ਤੇ ਖਾਸ ਤੌਰ ਤੇ ਇੱਕ ਅਜਿਹਾ ਸੰਤ ਜੋ ਅੱਜ ਕੱਲ੍ਹ ਤਾਂ ਭਾਈ ਸਾਹਿਬ ਬਣ ਗਏ ਹੋਏ ਨੇ ਤੇ ਉਹ ਸੰਤਗਿਰੀ ਛੱਡ ਗਏ ਨੇ, ਔਰ ਉਹਨਾਂ ਵੱਲੋਂ ਜ਼ਿਆਦਾ ਜਿਹੜਾ ਵਿਵਾਦ ਉੱਠਿਆ ਗਿਆ ਸੀ। ਤੁਹਾਡੇ ਤੱਕ ਵੀ ਕਿਸੇ ਨੇ ਪਹੁੰਚ ਕੀਤੀ ਸੀਗੀ?
ਮੇਰੇ ਵੱਲ ਮੇਰੀ ਵੱਲ ਤਾਂ ਜਿਹੜੇ ਜਿੰਨਿਆਂ ਕੁ ਬਾਬਿਆਂ ਦੇ ਮੈਂ ਨਾਂ ਲਏ ਸੀ, ਟੈਕਨੀਕਲੀ ਉਹਨਾਂ ਦੇ ਚੇਲਿਆਂ ਨੇ ਸਾਰਿਆਂ ਨੇ ਧਮਕੀਆਂ ਤੱਕ ਵੀ ਤੂੰ ਕੀ ਕਹਿ ਰਿਹਾ ਇਹ, ਵੀ ਸਾਡੇ ਬਾਬੇ ਨੂੰ ਤੂੰ ਨਿੰਦ ਰਿਹਾ।
ਹੂੰ ਹੂੰ ਚੇਲਿਆਂ ਨੇ ਕੀਤਾ। ਹੂੰ ਜੀ ਹੂੰ ਹੂੰ ਜੀ ਹੂੰ ਜੀ
ਗੱਲ ਤਾਂ ਰਿਐਲਿਟੀ ਦੀ ਆ, ਗੱਲ ਪੰਥ ਦੀ ਆ, ਗੱਲ ਕੌਮ ਦੀ ਆ, ਬਈ ਜਿਹੜਾ ਡਾਇਰੈਕਸ਼ਨ ਜਿਹੜੀ ਹੈਗੀ ਆ, ਕੌਮ ਤਾਂ ਉੱਜੜਦੀ ਜਾ ਰਹੀ ਆ ਅਤੇ ਤੁਸੀਂ ਪੈਸਾ ਇਕੱਠਾ ਕਰਕੇ ਤਾਂ ਆਪਣੀ ਲਗਜ਼ਰੀ 'ਤੇ ਲਾ ਰਹੇ ਆ।
ਬਿਲਕੁਲ ਜੀ। ਹੂੰ ਜੀ ਹੂੰ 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 ਬਿਲਕੁਲ, ਕਿਉਂਕਿ ਅੱਜ ਵੀ ਦੇਖਦੇ ਹਾਂ ਅਖੌਤੀ ਸਾਧਵਾਦ, ਸੰਤਵਾਦ, ਡੇਰਾਵਾਦ ਕਿਤੇ ਨਾ ਕਿਤੇ Punjab ਦੇ ਘਰ ਘਰ ਤੱਕ ਆਪਣੇ ਪੈਰ ਪਸਾਰ ਚੁੱਕੇ ਆ।
ਸਰ ਗੱਲ ਸਿਰਫ ਇੰਨਾ ਹੀ ਰੌਲਾ ਸੀ ਉਸ ਵੇਲੇ।
ਸਾਡੀਆਂ ਕੌਮ ਦੀਆਂ ਸਿਰਮੌਰ ਸੰਸਥਾਵਾਂ ਦੀ ਅਸੀਂ ਨਲਾਇਕੀ ਵੀ ਕਹਿ ਸਕਦੇ ਹਾਂ, ਗੈਰ ਜ਼ਿੰਮੇਵਾਰੀ ਵੀ ਕਹਿ ਸਕਦੇ ਹਾਂ ਕਿ ਉਹਨਾਂ ਨੇ ਯੋਗ ਢੰਗਾਂ ਦੇ ਨਾਲ ਸਮੇਂ ਦੀ ਨਜ਼ਾਕਤ ਨੂੰ ਪਹਿਚਾਣਦੇ ਹੋਏ ਆਪਣੀਆਂ ਜ਼ਿੰਮੇਵਾਰੀਆਂ ਨੂੰ ਬਾਖੂਬੀ ਨਹੀਂ ਨਿਭਾਇਆ। ਜੇ ਨਿਭਾਇਆ ਹੁੰਦਾ ਤਾਂ ਸ਼ਾਇਦ ਐਸੇ ਹਾਲਾਤ ਨਾ ਬਣਦੇ ਕਿ ਘਰ ਘਰ ਅੰਦਰ ਧਰਮਸਾਲ ਦੀ ਥਾਂ ਘਰ ਘਰ ਅੰਦਰ ਇੱਕ ਡੇਰਾ ਬਣ ਗਿਆ। ਐਸੇ ਹਾਲਾਤ ਕਦੇ ਵੀ ਨਾ ਬਣਦੇ। ਖੈਰ, ਗੱਲਬਾਤ ਲੰਬੀ ਨਾ ਕਰੀਏ ਤੇ ਉਸ ਤੋਂ ਬਾਅਦ ਫਿਰ ਅਸੀਂ ਦੇਖਿਆ ਵੀ ਇੱਕ ਤੁਹਾਡਾ ਗੀਤ ਹੋਰ ਆਇਆ ਸੀਗਾ ਤੇ ਫਿਰ ਤਕਰੀਬਨ ਸ਼ਾਂਤ ਰਿਹਾ, ਤੇ ਇਹਦੇ ਪਿੱਛੇ ਕੀ ਕਾਰਨ ਰਹਿ ਗਿਆ?
ਦੇਖੋ
ਮਤਲਬ ਕਿ ਕੁਝ ਲਿਖਿਆ ਨਹੀਂ ਜਾਂ ਕੋਈ ਗੱਲ ਹੋਈ ਤੇ ਜਾਂ ਫਿਰ ਕੁਝ ਲਿਖਦੇ ਰਹੇ?
ਦੇਖੋ ਗੱਲ ਲਿਖਦਾ ਤਾਂ ਮੈਂ ਲਗਾਤਾਰ ਹੀ ਆ। ਕਈ ਬੰਦੇ ਪ੍ਰੋਫੈਸ਼ਨਲੀ ਕਵੀ ਹੈਗੇ ਜਿਹੜੇ ਉਹ ਲਿਖਦੇ ਆ ਅਤੇ ਉਹਨਾਂ ਦਾ ਪੇਸ਼ਾ ਇਹ ਹੈਗਾ ਵੀ ਮੈਂ ਲਿਖਣਾ ਆ, ਅਤੇ ਮੇਰੇ ਕੋਲ ਉਹ ਚੀਜ਼ ਨਹੀਂ ਹੈਗੀ।
ਹੂੰ ਜੀ ਲਿਖਣਾ ਹੈ।
ਮੇਰੇ ਕੋਲ ਤਾਂ ਪਹਿਲਾਂ ਇਨਫੋਰਮੇਸ਼ਨ ਇਕੱਠੀ ਹੁੰਦੀ ਹੈ, ਉਹ ਇਕੱਠੀ ਹੋ ਕੇ ਆਪਣੇ ਆਪ ਹੀ ਬੋਲ ਉੱਠਦੀ ਹੈ।
ਹੂੰ ਵਾਹ।
ਅਤੇ ਉਹਨਾਂ ਮੈਂ ਕਵਿਤਾਵਾਂ ਬਾਰੀ ਹੋਰ ਕਈ ਬਈ ਮਜ਼ਾਕੀਆ, ਸੀਰੀਅਸ।
ਹੂੰ ਹੂੰ
ਮੈਂ ਹੁਣ ਰੀਸੈਂਟਲੀ ਜਿਹੜੇ ਅੱਜ ਕੱਲ੍ਹ ਦਾ ਜਿਹੜਾ ਸਮਾਂ ਚੱਲ ਰਿਹਾ ਪੰਥ ਦਾ, ਘਰਾਂ ਦੇ ਘਰ ਖਾਲੀ ਹੋ ਗਏ, ਅਤੇ ਉਹ ਖਾਲੀ ਘਰਾਂ ਦੇ ਵਿੱਚੋਂ ਇਸ ਜਿਹੜਾ ਦਸਵੇਂ ਪਾਤਸ਼ਾਹ ਦਾ ਸਾਜਿਆ ਜਿਹੜਾ Khalsa ਪੰਥ ਆ, ਅਤੇ ਉਹਦੇ ਉਹਦੇ ਵਿੱਚ ਉਹਦੇ ਵਾਸਤੇ ਵੀ ਗੁਰੂ ਸਾਹਿਬ ਨੇ ਮਤਲਬ ਜ਼ਾਲਮ ਨੂੰ ਰੋਕਣ ਵਾਸਤੇ ਉਹਦੇ ਨਾਲ ਡਿਸਕਸ ਗੱਲਬਾਤ ਕਿੱਦਾਂ ਕੀਤੀ ਅਤੇ ਵੀ ਸਿੱਖਾਂ ਦੀਆਂ ਪੋਲਿਸੀਜ਼ ਕੀ ਹੋਣਗੀਆਂ ਕੀ, ਉਹਦੇ ਲਈ ਮੈਂ ਇੱਕ ਨਵੀਂ ਕਵਿਤਾ ਜਦੋਂ ਤੁਸੀਂ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਉਹ ਉਹਦਾ ਉਹਨੂੰ ਸ਼ੇਅਰ ਕਰੂੰਗਾ ਵੀ ਨਵੀਂ।
ਜੀ ਹੂੰ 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 ਜੀ ਬਿਲਕੁਲ ਬਿਲਕੁਲ ਜੀ, ਇਰਸ਼ਾਦ ਤੁਸੀਂ ਸ਼ੁਰੂ ਕਰੋ, ਅਸੀਂ ਜ਼ਰੂਰ ਸੁਣਨਾ ਚਾਹਾਂਗੇ ਕਿਉਂਕਿ ਇੱਕ ਲੰਮੇ ਗੈਪ ਤੋਂ ਬਾਅਦ ਸਾਨੂੰ ਦੁਬਾਰਾ ਮੌਕਾ ਮਿਲੇਗਾ ਤੁਹਾਡੀ ਲਿਖਤ ਦੇ ਤੇ ਤੁਹਾਡੀ ਗੀਤਕਾਰੀ ਦੇ ਰੂਬਰੂ ਹੋਣ ਦਾ, ਤੇ ਅਸੀਂ ਉਹ ਮੌਕਾ ਛੱਡਾਂਗੇ ਨਹੀਂ। ਇਰਸ਼ਾਦ ਜੀ।
ਔਰੰਗਿਆ ਤੂੰ ਜਾਣਿਆ ਕੀ, ਉਹ ਪੁੱਤ ਮੇਰੇ ਚਾਰ ਨੇ, ਜੋਰਾਵਰ ਫਤਿਹ ਸਿੰਘ ਅਜੀਤ ਤੇ ਜੁਝਾਰ ਨੇ, ਇੱਕ ਬੂੰਦ ਵਿੱਚੋਂ ਕਈ ਜੰਮਦੇ ਹਜ਼ਾਰ ਨੇ।
ਵਾਹ,
ਤੂੰ ਖਾ ਗਿਆ ਭੁਲੇਖਾ, ਕੱਲੇ ਪੁੱਤ ਮੇਰੇ ਚਾਰ ਨੇ।
ਕਿਆ ਬਾਤ ਹੈ ਜੀ, ਵਾਹ,
ਇਹ ਮੌਤ ਵਿੱਚੋਂ ਜੰਮੇ ਪੰਜ ਕੱਕਿਆਂ ਦੇ ਧਾਰਨੀ, ਇਹ ਮੌਤ ਵਿੱਚੋਂ ਜੰਮੇ ਪੰਜ ਕੱਕਿਆਂ ਦੇ ਧਾਰਨੀ। ਸਿੱਖ ਲਈ ਆ ਇਹਨਾਂ ਜਿੰਦ ਦੂਜਿਆਂ ਤੋਂ ਵਾਰਨੀ। ਇਹ ਅੱਤ ਦੇ ਲੜਾਕੇ, ਇਹ ਉੱਚੇ ਕਿਰਦਾਰ ਨੇ। ਤੂੰ ਖਾ ਗਿਆ ਭੁਲੇਖਾ, ਕੱਲੇ ਪੁੱਤ ਮੇਰੇ ਚਾਰ ਨੇ।
ਕਿਆ ਬਾਤ ਹੈ ਜੀ, ਬਹੁਤ ਖੂਬ,
ਤੇ ਬੱਚੇ ਬੁੱਢੇ ਤੇ ਜਨਾਨੀ ਤੇ ਨੀ ਓਏ ਵਾਰ ਕਰੂ Khalsa, ਜ਼ਮੀਨਾਂ ਤੇ ਜਗੀਰਾਂ ਦੀ ਨੀ ਇਹ ਰੱਖਦੇ ਹੀ ਨੀ ਲਾਲਸਾ।
ਵਾਹ,
ਇਹ ਮੁੱਢ ਤੋਂ ਹੀ ਆ ਰਾਜੇ, ਇਹ ਪੱਕੇ ਸਰਦਾਰ ਨੇ। ਤੂੰ ਖਾ ਗਿਆ ਭੁਲੇਖਾ, ਓਏ ਪੁੱਤ ਮੇਰੇ ਚਾਰ ਨੇ।
ਕਿਆ ਬਾਤ ਹੈ, ਮੇਰੇ ਚਾਰ ਨੇ, ਵਾਹ ਜੀ ਵਾਹ, ਬਹੁਤ ਅੱਛਾ, ਬਹੁਤ ਖੂਬ,
ਤੇ ਬਾਈ ਧਾਰ ਵਾਲੇ ਹਿੰਦੂ ਦੇਖ ਲੈ ਮੈਂ ਤੋਲ ਕੇ, ਦੀਨ ਗਵਾ ਲਿਆ ਓਏ ਝੂਠ ਤੁਸੀਂ ਬੋਲ ਕੇ।
ਕਿਆ ਬਾਤ ਹੈ,
ਸਰਹੰਦ ਚਮਕੌਰ ਵਿੱਚ ਤੂੰ ਦੇਖੇ ਨਹੀਂ ਓਏ ਬੁੱਕਦੇ, ਲਹੂ ਨਾਲ ਰੌਣੀ ਕੀਤੇ ਇਹ ਖੇਤ ਨਹੀਂਓ ਸੁੱਕਦੇ। ਇਹ ਖੰਡੇ ਵਿੱਚੋਂ ਨਿਕਲੇ, ਇਹ ਮੌਤ ਵਿੱਚੋਂ ਵਾਰ ਨੇ। ਤੂੰ ਖਾ ਗਿਆ ਭੁਲੇਖਾ, ਓਏ ਪੁੱਤ ਮੇਰੇ ਚਾਰ ਨੇ।
ਕਿਆ ਬਾਤ ਹੈ ਜੀ, ਬਹੁਤ ਖੂਬ, ਹੂੰ, ਕਿਆ ਬਾਤ ਹੈ,
ਜਾਤ ਪਾਤ ਊਚ ਨੀਚ ਇਹ ਘਰੋਂ ਤੁਰੇ ਛੱਡ ਕੇ, ਸਿੰਘ ਖਾਲਸੇ ਸਜਾਏ ਮੈਂ ਪਹਿਲਾਂ ਸੀਸ ਵੱਢ ਕੇ।
ਵਾਹ,
ਤੂੰ ਜੰਗ ਦੇ ਮੈਦਾਨ ਤੱਕੀ, ਤੂੰ ਦੇਖੀ ਬੂਥਾ ਅੱਡ ਕੇ, ਇਹ ਇੱਕੀਆਂ ਦੇ ਕੱਤੀ ਓਏ ਪਾਉਣ ਨੂੰ ਤਿਆਰ ਨੇ। ਤੂੰ ਖਾ ਗਿਆ ਭੁਲੇਖਾ, ਓਏ ਪੁੱਤ ਮੇਰੇ ਚਾਰ ਨੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ, ਬਹੁਤ ਖੂਬ, ਵੈਰੀ ਨਾਈਸ।
ਛੋਟੇ ਵੱਡੇ ਘੱਲੂਘਾਰੇ ਚੁਰਾਸੀਆਂ ਏ ਸਹਿਣਗੇ, ਛੋਟੇ ਵੱਡੇ ਘੱਲੂਘਾਰੇ ਚੁਰਾਸੀਆਂ ਏ ਸਹਿਣਗੇ।
ਘੱਲੂ ਕਾਰੇ, ਕਿਆ ਬਾਤ ਹੈ,
ਰਾਜ ਲਏ ਬਿਨਾਂ ਚੁੱਪ ਕਰਕੇ ਨਹੀਂ ਬਹਿਣਗੇ।
ਵਾਹ ਵਾਹ, ਕਿਆ ਬਾਤ ਹੈ,
ਗੁਰਪ੍ਰੀਤ ਬਾਦਸ਼ਾਹ ਜਾਂ ਬਾਗੀ ਇਹ ਜੰਗ ਨੂੰ ਤਿਆਰ ਨੇ।
ਤੂੰ ਖਾ ਗਿਆ ਭੁਲੇਖਾ, ਓਏ ਪੁੱਤ ਮੇਰੇ ਚਾਰ ਨੇ, ਤੂੰ ਖਾ ਗਿਆ ਭੁਲੇਖਾ, ਕੱਲੇ ਪੁੱਤ ਮੇਰੇ ਚਾਰ ਨੇ।
ਆ ਗਿਆ ਭੁਲੇਖਾ ਪੁੱਤ ਮੇਰੇ ਚਾਰ ਨੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ, ਬਹੁਤ ਖੂਬ। ਤੂੰ ਖਾ ਗਿਆ ਭੁਲੇਖਾ, ਕੱਲੇ ਪੁੱਤ ਮੇਰੇ ਚਾਰ ਨੇ। ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਉਦੋਂ ਹੀ ਹੁਕਮ ਕਰ ਦਿੱਤਾ ਸੀ ਕਿ ਜੀਵਤ ਕਈ ਹਜ਼ਾਰ, ਤੇ ਉਹ ਹਜ਼ਾਰ ਜਿਹੜੇ ਆ ਉਹ ਅੱਜ ਵੀ ਉਸੇ ਤਰ੍ਹਾਂ ਅਸੀਂ ਕਿਸੇ ਵੀ ਸਮੇਂ ਦੇ ਸੰਦਰਭ ਦੇ ਵਿੱਚ ਵੇਖੀਏ। ਪਹਿਲੀ ਗੱਲ ਤਾਂ ਇੱਕ Punjab ਦਾ ਅਖਾਣ ਹੈ ਕਿ Punjab ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਉਹ ਮੁਹਿੰਮ ਸੰਤਾਲੀ ਦੀ ਹੋਵੇ, ਚੁਰਾਸੀ ਦੀ ਹੋਵੇ, ਸਾਲ ਵੀਹ ਸੌ ਵੀਹ ਤੇ ਵੀਹ ਸੌ ਇੱਕੀ ਦੌਰਾਨ ਕਿਸਾਨੀ ਸੰਘਰਸ਼ ਦੀ ਹੋਵੇ।
ਬਿਲਕੁਲ
ਸੋ ਉਹ ਜੱਦੋ ਜਹਿਦ ਪੰਜਾਬੀਆਂ ਦੇ ਜ਼ਿਹਨ ਦੇ ਵਿੱਚ ਵੀ ਹੈ, ਪੰਜਾਬੀਆਂ ਦੀ ਰਗਾਂ ਦੇ ਵਿੱਚ ਵੀ ਹੈ ਕਿ ਹੱਕ ਸੱਚ ਦੀ ਖਾਤਰ ਆਵਾਜ਼ ਨੂੰ ਹਮੇਸ਼ਾ ਬੁਲੰਦ ਰੱਖਣਾ ਹੈ, ਕਿਉਂਕਿ ਇਹ ਗੁਰੂ ਦਾ ਹੁਕਮ ਹੈ। ਇਹ ਸਾਡੇ ਅੰਦਰ ਰਗਾਂ ਦੇ ਵਿੱਚ ਕੁਦਰਤ ਨੇ Punjab ਦੀ ਧਰਤੀ ਦੇ ਅੰਦਰ ਹੀ ਜਿਹੜਾ ਆ, ਜਿਹੜਾ ਇੱਥੋਂ ਦਾ ਜੰਮਪਲ ਹੈ, ਉਹ ਨਿਆਂ ਨਾ ਸਹਿ ਸਕਦਾ ਆ, ਨਾ ਉਹ ਨਿਆਂ ਕਰਦਾ ਆ। ਕੇਵਲ ਆਪਣੇ ਤੱਕ ਸੀਮਿਤ ਨਹੀਂ, ਕਿਸੇ ਉੱਤੇ ਹੁੰਦਾ ਹੋਇਆ ਅਨਿਆਂ ਜਿਹੜਾ ਹੈ ਨਾ, ਉਹ ਵੀ ਉਹ ਜਰ ਜਰ ਨਹੀਂ ਸਕਦਾ, ਉਹ ਵੀ ਇਹ ਬਰਦਾਸ਼ਤ ਨਹੀਂ ਕਰ ਸਕਦਾ। ਨਿਆਂ ਦੀ ਗੱਲ ਹਮੇਸ਼ਾ ਕਰਦਾ ਆ, ਨਾ ਅਨਿਆਂ ਆਪਣੇ ਉੱਤੇ ਸਹਿੰਦਾ ਆ, ਨਾ ਕਿਸੇ ਹੋਰ ਦੇ ਉੱਤੇ ਅਨਿਆਂ ਹੁੰਦਾ ਦੇਖ ਸਕਦਾ ਆ। ਜਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਬੜਾ ਸੁੰਦਰ ਬਚਨ ਹੈ, ਪੈ ਕਾਹੂ ਕੋ ਦੇਤ ਨਹਿ ਨਹਿ ਪੈ ਮਨ ਤਾਣ। ਤੇ ਜਦੋਂ ਅਸੀਂ ਆਰੰਭ ਦੀ ਗੱਲ ਕਰਦੇ ਹਾਂ ਸਿੱਖੀ ਦੀ, ਤੇ ਸਾਡੇ ਮੰਗਲਾਚਰਨ ਦੇ ਵਿੱਚ ਹੀ ਬੜਾ ਸੁੰਦਰ ਸ਼ਬਦ ਹੈ ਨਿਰਵੈਰ। ਸੋ ਵੈਰ ਨਾ ਰੱਖਣਾ ਆ ਨਾ ਕਰਨਾ ਆ, ਇਹ ਗੁਰਮਤਿ ਫਿਲਾਸਫੀ ਦੀ ਸਭ ਤੋਂ ਵੱਡੀ ਸਿੱਖ ਹੈ, ਸਭ ਤੋਂ ਵੱਡੀ ਖਾਸੀਅਤ ਹੈ। ਤੁਸੀਂ ਜ਼ਿਕਰ ਕੀਤਾ ਵੀ ਮੈਂ ਲਿਖਦਾ ਰਿਹਾ, ਇਹ ਤੁਹਾਡੀ ਬਹੁਤ ਖੂਬਸੂਰਤ ਲਿਖਤ ਹੈ ਉਹਨਾਂ ਵਿੱਚੋਂ।
ਜੀ।
ਤੇ ਇੱਕ ਤੁਸੀਂ ਇਸ ਗੱਲ ਦੇ ਵਿੱਚ ਕਹਿ ਦਿੱਤਾ ਵੀ ਕੁਛ ਮੈਂ ਹਾਸੇ ਵਾਲੀਆਂ ਲਿਖੀਆਂ ਤੇ ਹਰ ਤਰ੍ਹਾਂ ਦੀ ਮੈਂ ਕਵਿਤਾ ਲਿਖਦਾ ਰਿਹਾ। ਸੋ ਗਹਿਰ ਗੰਭੀਰ ਕਵਿਤਾਵਾਂ ਬੇਬੇ ਜੀ ਮੈਂ ਸੰਤ ਬਣੂੰਗਾ ਤੋਂ ਲੈ ਕੇ ਅਸੀਂ ਔਰੰਗਿਆ ਤੂੰ ਖਾ ਗਿਆ ਭੁਲੇਖਾ, ਪੁੱਤ ਤੇਰੇ ਚਾਰ ਨੇ ਸੁਣੀਆਂ ਹੈ। ਅਸੀਂ ਜ਼ਰੂਰ ਚਾਹਾਂਗੇ ਵੀ ਤੁਸੀਂ ਥੋੜ੍ਹਾ ਹਾਸਾ ਵੀ ਵੰਡ ਕੇ ਜਾਓ, ਕਿਉਂਕਿ ਮੈਨੂੰ ਲੱਗਦਾ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਜੇ ਕਿਸੇ ਨੂੰ ਫੋਟੋ ਖਿਚਾਉਣ ਵੇਲੇ ਵੀ ਕਹਿ ਦਈਏ ਨਾ ਭਾਜੀ ਸਮਾਈਲ ਕਰਿਓ, ਸਮਾਈਲ ਕਰਿਓ ਥੋੜ੍ਹੀ ਜਿਹੀ, ਉਹ ਉੱਥੇ ਵੀ ਸਮਾਈਲ ਕਰਨੀ ਔਖੀ ਹੋ ਗਈ ਹੋਈ। ਹਾਸਾ ਲੁਪਤ ਹੁੰਦਾ ਜਾ ਰਿਹਾ। ਪਹਿਲਾਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ। ਉਹ ਸੱਜਣ ਵੀ ਨਾ ਹੱਸਣ ਨੂੰ ਤਿਆਰ ਹੈ ਤੇ ਨਾ ਸੱਜਣ ਨੂੰ ਕੋਈ ਹੱਸਣ ਵਾਸਤੇ ਕਹਿਣ ਨੂੰ ਤਿਆਰ ਹੈਗਾ। ਸਮੇਂ ਦੀ ਭੱਜ ਦੌੜ ਦੇ ਵਿੱਚ ਕੁਛ ਅਸੀਂ ਇੰਨੇ ਕੁ ਮਸਰੂਫ ਹੋ ਚੁੱਕੇ ਹੋਏ ਹਾਂ। ਜ਼ਰੂਰ ਮੈਂ ਚਾਹਾਂਗਾ ਕਿ ਇੱਕ ਭਾਵੇਂ ਸਟੈਂਜਾ ਜਾਂ ਦੋ ਦੇ ਸਟੈਂਜੇ ਜ਼ਰੂਰ ਸਾਂਝੇ ਕਰੋ, ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਕੁਛ ਮੈਂ ਹਾਸੇ ਵਾਲੀਆਂ ਕਵਿਤਾਵਾਂ ਲਿਖੀਆਂ ਸੀ।
ਉਹਦੇ ਵਿੱਚ ਇਹ ਆ ਬਈ ਪੱਟੀ ਸਾਹਿਬ, ਇੱਕ ਦਿਨ ਸੁਪਨੇ 'ਚ ਬੰਦਾ ਜਦੋਂ ਸੌਂ ਜਾਂਦਾ ਤੇ ਜੇ ਭੁੱਖਾ ਹੋਵੇ ਤਾਂ ਰੋਟੀ ਲੱਭਦੀ ਉਹਨੂੰ।
ਹੂੰ ਹੂੰ ਵਾਹ,
ਕਹਿੰਦਾ ਬਈ ਇੱਕ ਦਿਨ ਭੁੱਖੇ ਢੇਡੀ ਮੈਂ ਜਾ ਸੁੱਤਾ ਤੇ ਰਾਤੀਂ ਸੁਪਨੇ 'ਚ ਖਾਧੇ ਮੈਂ ਵੀ ਖਾਣੇ।
ਕਿਆ ਬਾਤ ਹੈ।
ਟਰੱਕ ਡਰਾਈਵਰਾਂ ਨੂੰ ਸੁਪਨਾ ਦੱਸੋ ਕੀ ਆਊ, ਓਏ ਲੋਡ ਤੇ ਘੰਟੇ ਗਿਣੀ ਜਾਣੇ।
ਹੂੰ
ਉਹ ਰਾਤੀ ਸੁਪਨੇ 'ਚ ਮੈਂ ਬਈ ਸੰਤ ਬਣਿਆ, ਜਾਣੀ ਚਿੱਟਾ ਚੋਲਾ ਮੇਰੇ ਪਾਇਆ ਹੋਇਆ, ਇੱਕ ਹੱਥ ਚੇਲੇ ਉਹ ਦੂਜੇ ਹੱਥ ਮਾਲਾ, ਲੱਗੇ ਸੰਗਤਾਂ ਦਾ ਹੜ੍ਹ ਜਿਹਾ ਆਇਆ ਹੋਇਆ।
ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਕੋਈ ਘੱਟ ਟੇਕੇ, ਸਾਰੇ ਮੈਨੂੰ ਹੀ ਸੀਸ ਝੁਕਾਈ ਜਾਂਦੇ।
ਹੂੰ
ਕੋਈ ਪੰਜ ਟੇਕੇ, ਕੋਈ ਦਸ ਟੇਕੇ, ਢੇਰ ਡਾਲਰਾਂ ਦਾ ਮੋਰੇ ਓਏ ਲਾਈ ਜਾਂਦੇ।
ਵਾਹ,
ਲੱਗਾ ਡਾਲਰਾਂ ਦਾ ਦੇਖ ਕੇ ਢੇਰ ਮੋਰੇ, ਸੋਚਿਆ ਕਿਸੇ ਮਸਤੀ ਵਿੱਚ ਗਿਆ ਆ ਸੀ ਮੈਂ, ਚਮਟੇ ਚੱਕ ਲਓ ਕਿਹਾ ਮੈਂ ਚੇਲਿਆਂ ਨੂੰ, ਲਿਆ ਬਾਜੇ ਨੂੰ ਹੱਥ ਪਾ ਸੀ ਮੈਂ।
ਪਾਸ ਹੀ ਮੈਂ, ਕਿਆ ਬਾਤ ਹੈ।
ਬਾਜਾ ਵੱਜਿਆ, ਬਾਜੇ ਨੇ ਮਿਆਕ ਕੱਢੀ, ਢੋਲਕੀਆਂ ਆਪਣਾ ਜ਼ੋਰ ਪਈਆਂ ਲਾਉਂਦੀਆਂ ਨੇ।
ਹੂੰ
ਚੇਲੇ ਉੱਚੇ ਖੜਕਾਉਂਦੇ ਕਰ ਦੋ ਚਮਟੇ, ਬੀਬੀਆਂ ਆਪਣਾ ਬੂਥਾ ਬਚਾਉਂਦੀਆਂ ਨੇ।
ਹੂੰ ਵਾਹ,
ਮਾਇਆ ਨਾਗਣੀ ਮਾਇਆ ਚੰਦਰੀ ਜਦੋਂ ਮੈਂ ਸ਼ਬਦ ਪੜ੍ਹਿਆ, ਲੋਕਾਂ ਨੋਟਾਂ ਨਾਲ ਬਾਜਾ ਸੀ ਢੱਕ ਦਿੱਤਾ।
ਹੂੰ
ਕਈ ਬੀਬੀਆਂ ਦੇਖੀਆਂ ਆਪ ਅੱਖੀਂ, ਜਿਨ੍ਹਾਂ ਸੋਨਾ ਹੀ ਲਾਹ ਕੇ ਰੱਖ ਦਿੱਤਾ।
ਕਿਆ ਬਾਤ ਹੈ।
ਲੱਗਾ ਸੋਨੇ ਤੇ ਡਾਲਰਾਂ ਦਾ ਢੇਰ ਮੋਰੇ, ਸੋਚਿਆ ਮੁੰਦੀਆਂ ਤੇ ਕੜੇ ਬਣਾਊ ਇਹਦੇ।
ਹੂੰ
ਕਰਤਾਰਪੁਰ ਫਿਰਦੀ ਨੰਗ ਮਲੰਗ ਮੇਰੀ, ਸੱਗੀ ਫੁੱਲ ਤੇ ਬੰਦ ਮੈਂ ਪਾਊ ਉਹਦੇ।
ਕਿਆ ਬਾਤ।
ਸਮਾਗਮ ਖਤਮ ਹੋਇਆ, ਮਾਇਆ ਮੈਂ ਕਰੀ ਇਕੱਠੀ, ਗਹਿਣਾ ਗੱਟਾ ਮੈਂ ਸਾਰਾ ਹੂੰਝ ਲਿਆ ਸੀ।
ਹੂੰ
ਲੱਗੀ ਮੂੰਹ ਚੋਂ ਡਿੱਗਣ ਸੀ ਲਾਲ ਮੇਰੇ, ਵਾਖਰੂ ਬਾਖਰੂ ਆਖ ਕੇ ਬੂਥਾ ਮੈਂ ਪੂੰਝ ਲਿਆ ਸੀ।
ਪੂੰਝ ਲਿਆ ਸੀ, ਕਿਆ ਬਾਤ ਹੈ।
ਸਮਾਗਮ ਖਤਮ ਹੋਇਆ, ਮਾਇਆ ਮੈਂ ਕਰੀ ਇਕੱਠੀ, ਗਹਿਣਾ ਗੱਟਾ ਮੈਂ ਸਾਰਾ ਹੂੰਝ ਲਿਆ ਸੀ। ਲੱਗੀ ਮੂੰਹ ਚੋਂ ਡਿੱਗਣ ਸੀ ਲਾਲ ਮੇਰੇ, ਬਾਖਰੂ ਬਾਖਰੂ ਆਖ ਕੇ ਬੂਥਾ ਮੈਂ ਪੂੰਝ ਲਿਆ ਸੀ।
ਹੂੰ ਪੂੰਝ ਲਿਆ ਸੀ।
ਬੋਵੀ ਦੀਪਾ ਹੱਥ ਜੋੜ ਖੜੇ ਮੋਰੇ, ਕਹਿੰਦੇ ਬਾਬਾ ਜੀ ਪੀਜੇ ਤਿਆਰ ਹੈਗੇ, ਤੁਸੀਂ ਕਰੋ ਕਿਰਪਾ ਤੇ ਜਾ ਕੇ ਭੋਗ ਲਾ ਦਿਓ, ਤੁਸੀਂ ਪੰਥ ਦੇ ਖੁਦ ਮੁਖਤਿਆਰ ਹੈਗੇ।
ਹੂੰ ਹੂੰ ਕਿਆ ਬਾਤ ਹੈ। ਹੂੰ ਵਾਹ,
ਸੁੱਕਾ ਜਿਹਾ ਪੀਜ਼ਾ ਪਿਆ ਮੈਂ ਦੇਖ ਮੋਰੇ, ਸੋਚਿਆ ਇਹਨੂੰ ਭਲਾ ਪੱਟੀ ਖਾਊ ਕਿਹੜਾ।
ਹੂੰ ਕਿਆ ਬਾਤ ਹੈ।
ਚਿਕਨ ਚਿੱਲੀ ਜਾਂ ਬੋਤਲ ਮੰਗਾ ਲੈਂਦੇ, ਇਹਨਾਂ ਮੂਰਖਾਂ ਨੂੰ ਦੱਸੋ ਸਮਝਾਊ ਕਿਹੜਾ।
ਹੂੰ ਹੂੰ ਸਮਝਾਊ ਕਿਹੜਾ, ਕਿਆ ਬਾਤ ਹੈ।
ਸੁੱਕਾ ਜਿਹਾ ਪੀਜ਼ਾ ਖਾ ਕੇ ਟੋਰਾਂਟੋ ਮੈਂ ਰੁਕਿਆ ਨੀ, ਬਾਰਡਰ ਟੱਪ ਕੇ ਮੋਟਲ 'ਚ ਲਾਏ ਡੇਰੇ।
ਹੂੰ
ਕਿਸੇ ਬੀਬੀ ਨੂੰ ਸੰਥਿਆ ਦੇਣੀ ਸੀ, ਕਈ ਚੇਲਿਆਂ ਆਣ ਕੇ ਪਾਏ ਘੇਰੇ।
ਹੂੰ ਵਾਹ,
ਕਾਟਨ ਚੁੱਕ ਲਈ, ਚੁੱਕ ਕੇ ਬਾਹਰ ਦੇਖਾਂ, ਚਾਰ ਪੰਜ ਬੰਦੇ ਓਏ ਫੋਨ ਘੁਮਾਈ ਜਾਂਦੇ।
ਹੂੰ ਕਿਆ ਬਾਤ ਹੈ।
ਮੈਂ ਕਿਹਾ ਤੁਸੀਂ ਤਾਂ ਪਤੰਦਰੋਂ ਪਹਿਲਾਂ ਹੀ ਵਾਲੇ, ਹੋਰ ਬੰਦਿਆਂ ਨੂੰ ਸੱਦ ਬੁਲਾਈ ਜਾਂਦੇ।
ਆਈ ਜਾਂਦੇ, ਕਿਆ ਬਾਤ ਹੈ, ਵਾਹ।
ਬੰਦੇ ਹੋਏ ਮੈਂ ਦੇਖ ਲਏ ਬਾਹਰ ਇਕੱਠੇ, ਨਿਕਲਿਆ ਮੋਟਲ ਚੋਂ ਮੱਕੀ ਦੇ ਗੁੱਲ ਵਾਂਗੂ।
ਹੂੰ
ਮੱਥਾ ਬੈਨ ਦੇ ਵਿੱਚ ਮੇਰਾ ਜਾ ਵੱਜਾ, ਡਿੱਗਿਆ ਪਿਆ ਸੀ ਗਿੱਲੇ ਮੈਂ ਝੁੱਲ ਵਾਂਗੂ।
ਕਿਆ ਬਾਤ ਹੂੰ
ਇੱਕ ਬੰਦਾ ਮੈਂ ਸੁਣਿਆ ਆਪ ਕਹਿੰਦਾ, ਮੈਂ ਤਾਂ ਜਥੇਦਾਰ ਨੂੰ ਫੋਨ ਘੁਮਾਉਣ ਲੱਗਾ, ਕੀ ਸੰਥਿਆ ਦਿੰਦਾ ਹੁਣ ਯਾਰ ਤੇਰਾ, ਇਹ ਤਾਂ ਨਵੇਂ ਹੀ ਗੁੱਲ ਖਲਾਉਣ ਲੱਗਾ।
ਹੂੰ ਖਲਾਉਣ ਲੱਗਾ, ਵਾਹ।
ਇੰਨੇ ਚਿਰ ਨੂੰ ਜਦੋਂ ਮੇਰੀ ਅੱਖ ਖੁੱਲੀ, ਘਰ ਵਾਲੀ ਕਹਿੰਦੀ ਰੈਡੀ ਹੋ ਜਾਓ ਕੰਮ ਤੇ ਜਾਣ ਨੂੰ ਜੀ, ਤੁਸੀਂ ਚਾਹ ਦੇ ਨਾਲ ਦੱਸੋ ਕੀ ਖਾਣਾ, ਕੀ ਬੰਨ੍ਹ ਦਿਆਂ ਨਾਲ ਲਿਜਾਣ ਨੂੰ ਜੀ।
ਹੂੰ ਜਾਣ ਨੂੰ ਜੀ, ਕਿਆ ਬਾਤ ਹੈ।
ਅੱਖਾਂ ਮੀਟੀਆਂ ਸੌਣ ਦਾ ਯਤਨ ਕੀਤਾ, ਝੋਲਾ ਡਾਲਰਾਂ ਵਾਲਾ ਪਿਆ ਮੈਂ ਲੱਭਦਾ ਸੀ।
ਹੂੰ ਹੂੰ
ਇੰਨੇ ਚਿਰ ਨੂੰ ਜਦੋਂ ਮੇਰੀ ਅੱਖ ਖੁੱਲੀ, ਅਲਾਰਮ ਉੱਚੀ ਉੱਚੀ ਪਿਆ ਵੱਜਦਾ ਸੀ।
ਅੱਖ ਖੁੱਲੀ, ਕਿਆ ਬਾਤ ਹੈ, ਪਿਆ ਵੱਜਦਾ ਸੀ, ਕਿਆ ਬਾਤ ਹੈ ਜੀ, ਵਾਹ ਜੀ ਵਾਹ, ਬਹੁਤ ਵਧੀਆ। ਪਰ ਸੰਤ ਤੁਸੀਂ ਫਿਰ ਲੈ ਆਏ ਵਿੱਚ ਹੈ ਜੇ ਉਹ ਕਈ ਵਾਰੀ ਹੁੰਦਾ ਨਾ ਵੀ ਅਸੀਂ ਜਦੋਂ ਆਲੇ ਦੁਆਲੇ ਦੇ ਮਾਹੌਲ ਦੇ ਵਿੱਚ ਵਿਚਰਦੇ ਹਾਂ ਵੀ ਲੱਗਦਾ ਵੀ ਬੜਾ ਇਹ ਇੱਕ ਸੌਖਾ ਜਿਹਾ ਕੰਮ ਹੈ ਵੀ ਬਸ Waheguru Waheguru ਕਰਕੇ ਤੇ ਲੋਕਾਂ ਨੂੰ ਗੁੰਮਰਾਹ ਕਰੀ ਰੱਖਣਾ, ਪਰ ਅਸਲ ਸੱਚ ਜਿਹੜਾ ਆ ਉਹਦੇ ਰੂਬਰੂ ਨਹੀਂ ਕਰਵਾਉਣਾ। ਕੁਝ ਐਸੀਆਂ ਸਾਜ਼ਿਸ਼ਾਂ ਹੇਠ ਜਾਣੇ ਅਣਜਾਣ ਦੇ ਵਿੱਚ ਅਸੀਂ ਇਸ ਅਖੌਤੀ ਦੇਹ ਪਰੰਪਰਾ ਦੇ ਜਿਹੜੇ ਸਤਿਕਾਰ ਦੀ ਗੱਲ ਹੈ ਜਾਂ ਪਿਆਰ ਦੀ ਗੱਲ ਹੈ ਜਾਂ ਵਿਸ਼ਵਾਸ ਦੀ ਗੱਲ ਹੈ, ਉਹ ਕਾਇਮ ਕਰ ਦਿੱਤੀ ਸਮੁੱਚੀ ਮਨੁੱਖਤਾ ਦੇ ਵਿੱਚ ਵੀ ਸਾਨੂੰ ਉਪਦੇਸ਼ ਦੇਣ ਵਾਸਤੇ ਦੇਹ ਦੀ ਜ਼ਰੂਰਤ ਹੈ, ਗੁਰੂ ਦਾ ਦੇਹ ਰੂਪ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਪਰ ਸ਼ਬਦ ਰੂਪ ਦੇ ਵਿੱਚ, ਗਿਆਨ ਰੂਪ ਦੇ ਵਿੱਚ ਕਦੇ ਉਸ ਨੂੰ ਸਮਝਣ ਦਾ ਯਤਨ ਨਹੀਂ ਕੀਤਾ। ਜੇ ਯਤਨ ਕੀਤਾ ਹੋਵੇ ਤਾਂ ਫਿਰ ਸਮਝ ਆਉਂਦੀ ਹੈ ਕਿ ਅਸਲ ਸੰਤ ਕੌਣ ਹੈ, ਅਸਲ ਸਾਧ ਕੌਣ ਹੈ। ਫਿਰ ਇਹ ਪਤਾ ਉਦੋਂ ਲੱਗਦਾ ਜਦੋਂ ਬੰਦਾ ਆਪ Gurbani ਗਿਆਨ ਦੇ ਰੂਬਰੂ ਹੁੰਦਾ ਹੈ, ਫਿਰ ਉਹਨੂੰ ਸਮਝ ਆਉਂਦੀ ਹੈ। ਖੈਰ, ਗੱਲਾਂ ਬਾਤਾਂ ਦਾ ਸਿਲਸਿਲਾ ਜਿਹੜਾ ਆ ਦਿਲ ਤੇ ਕਰਦਾ ਹੈ, ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਕਰੀਏ, ਪਰ ਸਮੇਂ ਦੀ ਨਜ਼ਾਕਤ ਨੂੰ ਮੁੱਖ ਰੱਖਦੇ ਹੋਇਆਂ ਜ਼ਰੂਰ ਮੈਂ ਇਹ ਜਾਣਨਾ ਚਾਹਾਂਗਾ, ਤਕਰੀਬਨ ਤੁਸੀਂ ਸਾਲ ਦੋ ਸਾਲ ਬਾਅਦ ਦੇਸ਼ Punjab ਨੂੰ ਗੇੜਾ ਮਾਰਦੇ ਹੋ ਦੇਸ਼ ਕੈਨੇਡਾ ਤੋਂ, ਤੇ ਇੱਥੇ ਰੁਝਾਨ ਹੁੰਦਾ ਵੀ ਕੈਨੇਡਾ ਚਲੇ ਜਾਈਏ, ਕੈਨੇਡਾ ਵਾਲੇ ਨੂੰ ਰੁਝਾਨ ਹੁੰਦਾ ਵੀ ਕਿਤੇ ਮੌਕਾ ਮਿਲਦੇ Punjab ਚਲੇ ਜਾਈਏ। ਇਹ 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 ਕਾਰਨ ਕੀ ਹੈ, ਖੇਡ ਕਿੱਦਾਂ ਦੀ ਚਲੀ ਜਾਂਦੀ ਹੈ ਔਰ ਕਿੱਧਰ ਨੂੰ ਜਾ ਰਹੀ ਹੈ? ਜ਼ਰੂਰ ਸੁਨੇਹਾ ਦੇਣਾ ਚਾਹੋ ਦਿਓ, ਖਾਸ ਤੌਰ ਤੇ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਹੈ। ਠੀਕ ਹੈ, ਸਮੱਸਿਆਵਾਂ ਨੇ, ਸਮੱਸਿਆਵਾਂ ਨਾਲ ਜੂਝਣਾ ਹੀ ਮਨੁੱਖੀ ਜ਼ਿੰਦਗੀ ਦਾ ਇੱਕ ਮਕਸਦ ਹੁੰਦਾ ਹੈ। ਇਹ ਹਮੇਸ਼ਾ ਚੱਲ ਸੋ ਚੱਲ ਨਾਲ ਦੀ ਨਾਲ ਚੱਲਦੀਆਂ ਹੈ ਔਰ ਇਹਨਾਂ ਸਮੱਸਿਆਵਾਂ ਦੇ ਨਾਲ ਜੂਝਦਿਆਂ ਹੀ ਅਸੀਂ ਤਜਰਬੇਕਾਰ ਬਣਦੇ ਹਾਂ, ਅਸੀਂ ਸੂਝਵਾਨ ਬਣਦੇ ਹਾਂ, ਤੇ ਸਾਨੂੰ ਇਹ ਸਮੱਸਿਆਵਾਂ ਹੀ ਉਹ ਸਬਕ ਸਿਖਾਉਂਦੀਆਂ ਨੇ ਜਿਹੜੇ ਸਬਕ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਨਾ ਸਿਖਾਏ ਜਾ ਸਕਦੇ ਆ, ਨਾ ਸਿੱਖੇ ਜਾ ਸਕਦੇ ਆ। ਬੇਰੁਜ਼ਗਾਰੀ, ਨਸ਼ਿਆਂ ਦੀ ਗੱਲ ਹੈ, ਇਹ ਅਲਾਮਤਾਂ ਹਰ ਥਾਂ ਹੀ ਹੈਗੀਆਂ, ਪਰ ਉਹ ਉਹਨਾਂ ਨਾਲ ਜੂਝਣ ਦੀ ਸਮਰੱਥਾ ਜਿਹੜੀ ਹੈ ਨਾ, ਉਹ ਬਹੁਤ ਘੱਟ ਲੋਕਾਂ ਦੇ ਵਿੱਚ ਹੈਗੀ ਹੈ। ਮੈਨੂੰ ਲੱਗਦਾ ਸ਼ਾਇਦ ਇੱਕ ਵੱਡਾ ਕਾਰਨ ਹੈ ਕਿ ਲੋਕ ਵਿਦੇਸ਼ੀ ਜਾਣਾ ਸੌਖਾ ਸਮਝਦੇ ਵੀ ਉੱਥੇ ਬਹੁਤ ਡਾਲਰ ਪਾਉਂਡ ਬਣਦੇ ਆ, ਪਰ ਇਹ ਨਹੀਂ ਸੋਚਦੇ ਵੀ ਉੱਥੇ ਜਾ ਕੇ ਵੀ ਮਿਹਨਤ ਹੀ ਕਰਨੀ ਪੈਣੀ ਹੈ। ਕੀ ਕੋਈ ਫਰਕ ਹੈਗਾ ਕਿ ਜਾਂ ਜੋ ਮੈਂ ਕਹਿ ਰਿਹਾ ਵੀ ਉੱਥੇ ਵੀ ਮਿਹਨਤ ਕਰਨੀ ਪੈਂਦੀ, ਉੱਥੇ ਮਿਹਨਤ ਘੱਟ ਕਰਨੀ ਪੈਂਦੀ ਹੈ, ਵੱਧ ਡਾਲਰ ਬਣਦੇ ਆ, ਕੁਝ ਇੱਦਾਂ ਦੀ ਗੱਲਬਾਤ ਹੈਗੀ ਆ ਕਿ ਜਾਂ ਫਿਰ ਇੱਕ ਮੋਨੋਪੋਲੀ ਬਣੀ ਹੋਈ ਆ, ਇੱਕ ਮਾਈਂਡ ਸੈੱਟ ਹੋ ਗਿਆ ਵੀ ਬਸ ਦਸਵੀਂ ਕਰ ਲਈ ਹੈ, ਬਾਰ੍ਹਵੀਂ ਤੋਂ ਬਾਅਦ ਕੈਨੇਡਾ ਜਾਣਾ?
ਭੱਟੀ ਸਾਹਿਬ, ਗੱਲ ਇਹ ਆ ਵੀ Punjab ਦੇ ਵਿੱਚ ਘਰਾਂ ਦੇ ਘਰ ਖਾਲੀ, ਕਿਉਂਕਿ ਕੈਨੇਡਾ ਦੇ ਉਹਨਾਂ ਦੀ ਪ੍ਰੋਬਲਮ ਇਹ ਹੈਗੀ ਵੀ ਬੱਚੇ ਘੱਟ, ਤੇ ਜਦੋਂ ਬੱਚੇ ਘੱਟ ਤਾਂ ਫਿਰ ਉਹਨਾਂ ਨੇ ਤੁਹਾਡੇ ਬੱਚੇ ਸੱਦ ਲਏ ਜਾਂ ਅਸੀਂ ਗਏ ਆ, ਉਹਨਾਂ ਕੋਲ ਬੰਦੇ ਘਟੇ ਤਾਂ ਉਹਨਾਂ ਨੇ ਬੰਦੇ ਬਾਹਰੋਂ ਸੱਦੇ, ਤੇ ਹੁਣ ਬੰਦੇ ਉੱਥੋਂ ਸੱਦੇ ਜਿੱਥੋਂ ਅਸੀਂ ਤੁਰੇ ਹਾਂ, ਤੇ ਉਹਦੇ ਨਾਲ ਇੱਥੇ ਘਰ ਖਾਲੀ ਹੋ ਗਏ।
ਹੂੰ ਬਿਲਕੁਲ। ਹੂੰ ਹੂੰ ਸੱਦੇ। ਹੂੰ
ਅੱਜ ਤੋਂ ਚਾਲੀ ਪੰਜਾਹ ਸਾਲ ਜੇ ਪਿੱਛੇ ਲੈ ਕੇ ਜਾਈਏ ਤਾਂ ਉਸ ਵੇਲੇ ਇੱਕ ਪਾਲਿਸੀ ਆਈ ਸੀ, ਹਮ ਦੋ ਹਮਾਰੇ ਦੋ।
ਜੀ।
ਉਹਦਾ ਕਾਰਨ ਸੀ Punjab ਦੇ ਵਿੱਚ ਮਾਈਗ੍ਰੇਸ਼ਨ ਕਰਾਉਣੀ।
ਹੂੰ
ਹਰੇਕ ਘਰ ਦੇ ਬੂਹਿਆਂ ਦੇ ਉੱਤੇ ਨੰਬਰਾਂ ਦੇ ਨਾਲ ਲਿਖਿਆ ਆ, ਹਮ ਦੋ ਹਮਾਰੇ ਦੋ, ਸਟਿੱਕਰ ਲੱਗੇ।
ਸਟਿੱਕਰ ਸਟਿੱਕਰ ਲੱਗੇ ਹੁੰਦੇ ਸੀਗੇ।
ਉਹ ਪਿਛਲੇ ਚਾਲੀ ਪੰਜਾਹ ਸਾਲ ਤੋਂ ਸਾਡੀ ਜਿਹੜੀ ਪਾਪੂਲੇਸ਼ਨ ਘਟਾਉਣ ਦੀ ਗੱਲ ਕੀਤੀ ਸੀ, ਉਹ ਪਾਪੂਲੇਸ਼ਨ ਘਟੀ ਤੇ Punjab ਦੇ ਵਿੱਚੋਂ ਸਾਨੂੰ ਆਪਣੇ ਘਰਾਂ ਦੇ ਵਿੱਚ ਬਾਹਰੋਂ ਬਿਹਾਰ, ਯੂਪੀ, ਆਲੇ ਦੁਆਲੇ ਬੰਦੇ ਲਿਆਉਣੇ ਪੈ ਗਏ।
ਹੂੰ ਬਹੁਤ ਕੁਛ ਸੀਗੇ। ਹੂੰ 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 ਲਿਆਉਣੇ ਪਏ।
ਸੇਮ ਤਰੀਕਾ ਹੈਗਾ ਵੀ ਕੈਨੇਡਾ ਦਾ, can Canada ਦੇ ਜਿਹੜੇ ਬੋਰਨ ਕੈਨੇਡੀਅਨ ਹੈਗੇ ਆ, ਉਹਨਾਂ ਦੇ ਬੱਚੇ ਇੰਨੇ ਨਹੀਂ ਹੈਗੇ, ਉਹ ਆਊਟਸਾਈਡਰ ਨੂੰ ਸੱਦ ਰਹੇ।
ਹੂੰ ਹੂੰ ਰੈਫਰੈਂਸ ਦੇ ਦੇ।
ਜਿਹੜੇ ਆਊਟਸਾਈਡਰ ਇੱਥੋਂ ਜਾ ਰਹੇ ਆ, ਜਿਹੜੇ ਬੜੇ ਬੜੇ ਅਫਸਰਾਂ ਦੇ, ਬੜੇ ਬੜੇ ਜ਼ਿਮੀਂਦਾਰਾਂ ਦੇ, ਬੜੇ ਬੜੇ ਲੈਂਡਲੋਰਡ ਜਿਹੜੇ ਬੰਦੇ ਸੀ, ਉਹਨਾਂ ਦੇ ਬੱਚੇ ਵੀ ਉਧਰ ਨੂੰ ਦੌੜੇ।
ਹੂੰ ਹੂੰ
ਉਹਨਾਂ ਨੂੰ ਲੱਗਦਾ ਵੀ ਇੱਥੋਂ ਜਾ ਕੇ ਉੱਥੇ ਸੈੱਟ ਹੋ ਜਾਣਾ।
ਹੂੰ
ਐਕਚੁਅਲੀ ਸੈੱਟ ਨਹੀਂ ਕਰ ਰਹੇ, ਅਪਸੈਟ ਕਰ ਰਹੇ।
ਹੂੰ ਹੂੰ
ਨਾ ਉੱਥੇ ਗਿਆ ਮੁੜੇ ਤੇ ਨਾ ਉਹ ਪਿੰਡ ਨੂੰ ਦੇਖੇ, ਤਾਂ ਪਿੰਡ ਨੂੰ ਨਾ ਦੇਖਣ ਕਰਕੇ ਕੌਮੀ ਤੌਰ ਦੇ ਉੱਤੇ ਪਿੰਡਾਂ ਦੇ ਸਕੂਲ ਬੰਦ ਹੋ ਜਾਣਗੇ ਦਸ ਪੰਦਰਾਂ ਸਾਲ ਦੇ ਵਿੱਚ।
ਹੂੰ ਹੂੰ
ਗੁਰਦੁਆਰਾ ਸਾਹਿਬ ਤੇ, ਕਿਉਂਕਿ Punjab ਦੇ ਜਿਹੜੇ ਵਸਨੀਕ ਆਪਣੇ ਗੁਰੂ ਨੂੰ ਪੂਜਣ ਵਾਲੇ ਬੰਦੇ, ਉਹ ਸਾਰੇ Punjab ਦੇ ਵਿੱਚ ਚਲੇ ਜਾਣਗੇ।
ਹੂੰ ਹੂੰ ਬਿਲਕੁਲ।
ਉਹ ਜਿੱਦਾਂ ਸਾਡਾ ਪਿੰਡ ਵੀ ਆ, ਉਹਦੇ ਵਿੱਚੋਂ ਵੀ ਤਕਰੀਬਨ ਥੋੜ੍ਹੇ ਨਿਆਣੇ ਰਹਿ ਗਏ ਤੇ ਤਕਰੀਬਨ ਸਾਰੇ ਘਰਾਂ ਦੇ ਵਿੱਚ ਬੁੜੇ ਹੈਗੇ ਆ।
ਹੂੰ ਹੂੰ
ਜਿਹੜਾ ਇਹਦਾ ਖਮਿਆਜਾ ਵੀ ਭੁਗਤਣਾ ਪਊਗਾ। ਤੇ ਕੌਮ ਨੂੰ ਇਹ ਲੱਗਦਾ, ਜਿੱਦਾਂ ਸਾਨੂੰ ਵੀ ਇੱਦਾਂ ਪਹਿਲਾਂ ਉਦੋਂ ਲੱਗਦਾ ਸੀ ਵੀ ਇੱਦਾਂ ਹੋ ਜਾਊਗੀ।
ਹੂੰ
ਜਿਹੜਾ ਅੱਗੇ ਗਿਆ, ਜਿੱਦਾਂ ਜਿਹੜੇ ਕੈਨੇਡਾ ਦੇ ਵਿੱਚ ਬੋਰਨ ਕੈਨੇਡੀਅਨ, ਉਹਨਾਂ ਨੇ ਕਦੀ ਵਾਪਸ ਨਹੀਂ ਆਉਣਾ।
ਹੂੰ ਹੂੰ
ਤੇ ਜਿਹੜੇ ਇੱਥੋਂ ਚਲ ਗਏ ਆ, ਉਹ ਨਾ ਆਪਣੇ ਪੇਰੈਂਟਸ ਲਈ ਤੇ ਨਾ ਆਪਣੇ ਬੱਚਿਆਂ ਲਈ ਕੁਛ ਕਰ ਸਕਣਗੇ, ਕਿਉਂਕਿ ਜਿਹੜੀ ਆਉਣ ਵਾਲੀ ਜਿਹੜੀ ਪਾਲਿਸੀਜ਼ ਬਣ ਰਹੀਆਂ, Punjab ਭੁੱਖਾ ਨਹੀਂ ਮਰਦਾ ਇੱਥੇ Punjab ਦੇ ਵਿੱਚ ਕੋਈ ਵੀ, ਉਹ ਚਾਹੇ ਮੈਂ ਹੋਵਾਂ, ਕਿਉਂਕਿ ਬੰਦਾ ਹਰੇਕ ਬੰਦਾ ਇਹ ਪੁੱਛਦਾ ਵੀ ਤੂੰ ਕਾਹਤੋਂ ਚੱਲ ਗਿਆ, ਹੁਣ ਹੁਣ ਕਿ ਤੂੰ ਕਿੱਦਾਂ ਆਉਂਦਾ ਕਾਹਤੋਂ ਨਹੀਂ?
ਹੂੰ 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 ਬਿਲਕੁਲ ਸੱਚਾਈ। ਹੂੰ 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 ਉਹ ਨਹੀਂ ਆ ਰਹੇ।
ਮੈਂ ਤਾਂ ਆ ਰਿਹਾ, ਜਿਹੜੀ ਅਗਲੀ ਜਨਰੇਸ਼ਨ ਨਹੀਂ ਆ ਰਹੀ, ਉਹ ਫ- ਤੁਸੀਂ ਫਸ ਗਏ ਉਧਰ ਉਧਰ।
ਹੂੰ
ਜੇ ਵੱਡੀ ਸਾਡੀ ਜਿਹੜੀ ਗੁਸਤਾਖੀ ਕੌਮੀ ਤੌਰ 'ਤੇ ਸਾਡੀ ਹੋਈ ਆ, ਉਹ ਹੈਗੀ ਆ ਇੱਕ ਇੱਕ ਦੋ ਦੋ ਬੱਚਿਆਂ ਦੀ।
ਹੂੰ ਹੂੰ
ਉਹਨਾਂ ਨੇ ਸਾਡਾ ਜਿਹੜਾ ਘਰਾਂ ਦਾ ਕੌਮੀ ਤੌਰ ਦੇ ਉੱਤੇ ਸਾਨੂੰ ਕਮਜ਼ੋਰ ਕਰਤਾ, ਸਾਨੂੰ ਕਮਜ਼ੋਰ ਕੀਤਾ ਸਾਡੀ ਗਿਣਤੀ ਘਟਾ ਕੇ।
ਹੂੰ
ਜੇ ਤੁਸੀਂ ਗਿਣਤੀ ਦੇ ਵਿੱਚ ਪਹਿਲਾਂ ਬੜੇ ਸੀ, ਕਿਉਂਕਿ ਤੁਹਾਨੂੰ ਲੇਬਰ ਬਾਹਰੋਂ ਨਹੀਂ ਲਿਆਉਣੀ ਪੈਂਦੀ ਸੀ, ਤੁਹਾਡੇ ਘਰ ਦੇ ਦੋ ਤਿੰਨ ਛੜੇ ਹੁੰਦੇ ਸੀ ਤਾਂ ਉਹ ਉਹ ਕੰਮ ਕਰਦੇ ਸੀ, ਦੋ ਬੱਚੇ ਵਿਆਹ ਲਏ, ਤਿੰਨ ਘਰ ਘਰ ਦੇ ਸੀ, ਉਹ ਬਿਨਾਂ ਤਨਖਾਹ ਤੋਂ ਘਰੇ ਕੰਮ ਕਰਦੇ ਸੀ, ਕੰਮ ਚੱਲ ਰਿਹਾ ਸੀ।
ਹੂੰ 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 ਬਿਲਕੁਲ। ਹੂੰ ਹੂੰ
ਜਦੋਂ ਗਿਣਤੀ ਘਟਾਈ ਇੱਥੇ।
ਹੂੰ ਜੀ।
ਤਾਂ ਗਿਣਤੀ ਘਟਾਈ ਇਸੇ ਕਰਕੇ ਵੀ ਬਾਹਰੋਂ ਮਾਈਗ੍ਰੇਸ਼ਨ ਹੋਵੇ, ਤਾਂ ਮਾਈਗ੍ਰੇਸ਼ਨ ਜਿੱਥੇ ਵੀ ਗਿਣਤੀ ਘਟਦੀ ਉੱਥੇ ਮਾਈਗ੍ਰੇਸ਼ਨ ਹੁੰਦੀ ਹੁੰਦੀ ਆ।
ਹੂੰ, ਹੁੰਦੀ ਹੈ।
ਤੇ ਇਸ ਇਹ ਧਰਤੀ ਜਿਹੜੀ ਸਾਡੀ ਗੁਰੂਆਂ ਦੀ ਦਿੱਤੀ, ਜਿੱਥੇ ਆਪਾਂ ਬੰਨਿਆਂ ਪਿੱਛੇ ਲੜੇ ਆ, ਜਿੱਥੇ ਅਸੀਂ ਆਪਣੀਆਂ ਖੋਪਰੀਆਂ ਲਹਾ ਲਈਆਂ, ਚਰਖਿਆਂ ਤੇ ਚੜ੍ਹੇ ਆ, ਇਹਨੂੰ ਛੱਡ ਕੇ ਜਦੋਂ ਤੁਸੀਂ ਪਾਰ ਜਾਓਗੇ, ਤੁਹਾਡਾ ਤੁਸੀਂ ਕਿਸੇ ਵੀ ਜਿਹੜਾ ਕੈਨੇਡੀਅਨ, ਅਮਰੀਕਨ, ਜਿਹੜਾ ਵੀ ਦੁਨੀਆ ਤੇ ਜਿੱਥੇ ਵੀ ਕੰਟਰੀ 'ਚ ਬੈਠਾ, ਉਹਦਾ ਉਦਾਸ ਚਿਹਰਾ ਤੁਸੀਂ ਦੇਖੋਗੇ, ਉਹ ਹਰੇਕ ਬੰਦਾ ਇਹ ਗੱਲ ਕਰਦਾ ਫਸਿਆ ਪਿਆ।
ਹੂੰ, ਬਿਲਕੁਲ ਬਿਲਕੁਲ। ਹੂੰ ਹੂੰ ਵਾਹ। ਹੂੰ ਜੀ। ਹੂੰ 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 ਬੱਚੇ ਉੱਥੇ।
ਪੇਰੈਂਟਸ ਇੱਥੇ ਬਜ਼ੁਰਗ ਤੇ ਬੱਚੇ ਉੱਥੇ, ਇਹ ਸਾਡ ਬੜਾ ਘਾਟਾ।
ਹੂੰ, ਇਹ ਇੰਨਾ ਕੁ ਹੈ ਵੀ ਜਿਹੜੀ ਜਿਹੜੀ ਉੱਥੇ ਦੀ ਅਗਲੀ ਜਨਰੇਸ਼ਨ ਬੋਰਨ ਹੈਗੀ ਆ, ਉਹਨੇ ਉਂਝ ਇੱਥੇ ਮੁੜਨਾ ਨਹੀਂ ਹੈ Punjab ਨੂੰ, ਤੇ ਉਹ ਉਸ ਕਲਚਰ ਨੂੰ ਅਡਾਪਟ ਕਰ ਚੁੱਕੇ ਹੋਏ ਆ।
ਹਾਂਜੀ, ਭੁਲੇਖਾ ਆ ਆਈਫੋਨ, ਚੰਗੀ ਗੱਡੀ ਤੇ ਚੰਗੀਆਂ ਪਿਕਚਰਾਂ ਦਾ।
ਹੂੰ ਹੂੰ ਹਾਂ ਹੂੰ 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 ਹੂੰ
ਚੰਗੀਆਂ ਪਿਕਚਰਾਂ ਨਾਲ ਕੌਮਾਂ ਪੈਦਾ ਨਹੀਂ ਹੁੰਦੀਆਂ, ਚੰਗੇ ਆਈਫੋਨ ਦੇ ਨਾਲ ਬਾਹਲਾ ਕੁਛ ਨਹੀਂ ਹੁੰਦਾ।
ਹੂੰ ਨਹੀਂ ਹੁੰਦਾ।
ਪਰ ਇਹ ਹੈਗਾ ਵੀ ਇਹ ਕੋਈ ਲਗਜ਼ਰੀ, ਇਹ ਕੋਈ ਸ਼ੋਸ਼ੇਬਾਜ਼ੀ ਨਹੀਂ, ਲਾਈਫ ਕੁਛ ਹੋਰ ਕਹਿੰਦੀ ਆ।
ਹੂੰ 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 ਹੂੰ
ਜਿਹੜੇ ਬੱਚੇ ਅੱਜ ਅੱਜ ਗਏ ਆ, ਉਹਨਾਂ ਨੂੰ ਤੀਹ ਸਾਲ ਬਾਅਦ ਪਤਾ ਲੱਗੂਗਾ ਗਲਤੀ ਕੀ ਕੀਤੀ ਆ, ਤਾਂ ਵੀਹਾਂ ਸਾਲਾਂ ਬਾਅਦ ਉਹਨਾਂ ਦੇ ਪੇਰੈਂਟਸ ਨੂੰ ਪਤਾ ਲੱਗ ਜੂਗਾ, ਜਦੋਂ ਬੱਚੇ ਉੱਧਰੋਂ ਇੱਕ ਇੱਕ ਬੱਚਾ ਆ, ਉਹ ਉੱਥੇ ਕੰਮ ਕਰੂਗਾ, ਆਪਣੀ ਫੈਮਿਲੀ ਉੱਥੇ ਪਾਲੂਗਾ ਜਾਂ ਤੁਹਾਨੂੰ ਟੇਕ ਕੇਅਰ ਕਰੂਗਾ।
ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਬਿਲਕੁਲ।
ਤੇ ਬੰਦਿਆਂ ਨੂੰ ਭੁਲੇਖਾ ਇਸ ਗੱਲ ਦਾ ਵੀ ਅਸੀਂ ਉੱਥੇ ਚੱਲ ਜਾਣਾ ਤਾਂ ਇੱਦਾਂ ਹੋ ਜਾਣੀ ਹੈ।
ਜੀ ਜੀ ਜੀ। ਹੂੰ ਹੂੰ
ਇਹ ਬਜ਼ੁਰਗਾਂ ਨੂੰ ਤਾਂ ਬੱਚਿਆਂ ਨੂੰ ਡਿਵਾਈਡ ਕਰਤਾ ਇਹਨੇ, ਕਿਉਂਕਿ ਸਾਡੇ ਕੋਲ ਮਗਰ ਕੋਲ ਕੁਛ ਨਹੀਂ ਰਿਹਾ।
ਬਿਲਕੁਲ। ਹੂੰ ਕਿਤੇ ਨਾ ਕਿਤੇ ਲੱਗਦਾ ਵੀ ਸਿਸਟਮ ਵੀ ਦੋਸ਼ੀ ਹੈਗਾ ਇਹਦੇ ਵਿੱਚ ਸਿੱਧੇ ਤੌਰ ਤੇ, ਕਿ ਅਸੀਂ ਰੁਜ਼ਗਾਰ ਪੈਦਾ ਨਹੀਂ ਕਰ ਸਕੇ, ਅਸੀਂ ਨਸ਼ਿਆਂ ਨੂੰ ਜਿਹੜਾ ਹੈ ਉਹ ਕੰਟਰੋਲ ਨਹੀਂ ਕਰ ਸਕੇ।
ਦੇਖੋ ਜੀ
ਕਿਉਂਕਿ ਮੈਨੂੰ ਇਹ ਠੀਕ ਹੈ, ਇੱਕ ਅਸੀਂ ਕਾਰਨ ਸਮਝਦੇ ਵੀ ਸਾਨੂੰ ਵਿਦੇਸ਼ੀ ਡਾਲਰ ਪੌਂਡਾਂ ਦੀ ਚਕਾਚੌਂਧ ਜਿਹੜੀ ਹੈ ਉਹ ਸਾਨੂੰ ਆਪਣੇ ਵੱਲ ਖਿੱਚਦੀ ਹੈ, ਨੋ ਡਾਊਟ ਕਿ ਉਹਦਾ ਵੱਡਾ ਇੰਪੈਕਟ ਮਨੁੱਖੀ ਜ਼ਿੰਦਗੀ ਤੇ ਜਾਂ ਸਾਡੇ ਪੰਜਾਬੀਆਂ ਉੱਤੇ ਹੈਗਾ। ਪਰ ਕਿਤੇ ਨਾ ਕਿਤੇ ਅੱਜ ਇੱਕ ਇਹ ਵੀ ਅਸੀਂ ਕਾਰਨ ਦੇਖਦੇ ਹਾਂ ਵੀ ਉਹ ਡਰੇ ਹੋਏ ਨੇ ਪੇਰੈਂਟਸ, ਯਾਰ ਇੱਥੇ ਰਿਹਾ ਕਿਤੇ ਨਸ਼ਿਆਂ 'ਚ ਨਾ ਵੜ ਜੇ, ਇੱਥੇ ਰਿਹਾ ਪੜ੍ਹ ਕੇ ਵੀ ਨੌਕਰੀ ਨਹੀਂ ਮਿਲਦੀ, ਇਹਨੂੰ ਬਾਹਰ ਕੱਢੋ।
ਭੱਟੀ ਸਾਹਿਬ, ਜਿੰਨੇ ਬੱਚੇ ਉੱਥੇ ਨਸ਼ੇ ਦੇ ਵਿੱਚ ਆ, ਤੁਸੀਂ ਇਮੈਜਿਨ ਨਹੀਂ ਕਰ ਸਕਦੇ।
ਹੂੰ ਹੂੰ
ਉੱਥੇ ਨਸ਼ਾ ਇੱਥੇ ਨਾਲੋਂ ਸੌਖਾ ਮਿਲਦਾ।
ਹੂੰ
ਸਾਨੂੰ ਭੁਲੇਖਾ ਪੈ ਗਿਆ ਇੱਕ ਆਪਣੇ ਸਟੈਂਡਰਡ ਦਾ, ਭੁਲੇਖਾ ਪੈ ਗਿਆ। ਜਿਹੜੇ ਬਾਹਰੋਂ ਮਾਈਗ੍ਰੇਟ ਕਰਕੇ Punjab ਦੇ ਚ ਆ ਰਹੇ ਆ, ਉਹ ਆਪਣੀ ਲਗਜ਼ਰੀ ਕਾਰਾਂ ਗੱਡੀਆਂ 'ਚ ਘੁੰਮ ਰਹੇ ਆ।
ਜੀ, ਘੁੰਮ ਰਹੇ, ਸੱਚਾਈ ਹੈ।
ਜਿਹੜੇ ਸ਼ਹਿਰਾਂ ਦੇ ਲਾਲੇ ਆ ਜਾਂ ਸ਼ਹਿਰਾਂ ਦੇ ਬੰਦੇ ਸੀ, ਹੁਣ ਤਾਂ ਲਾਲਿਆਂ ਦਾ ਵੀ ਹੋ ਗਿਆ ਨਾ।
ਹੂੰ ਹੂੰ
Punjab ਦਾ ਜਿਹੜਾ ਹਿੰਦੂ ਸੀ, ਮੁਸਲਮਾਨ ਸੀ, ਉਹਨਾਂ ਨੇ ਸੇਮ ਆਈਡੀਆ ਯੂਜ਼ ਕਰ ਲਿਆ ਵੀ ਦੋ ਦੋ ਬੱਚੇ, ਉਹਨਾਂ ਦੀਆਂ ਦੁਕਾਨਾਂ ਵੀ ਬੰਦ ਹੋਣ ਤੇ ਆ ਗਈਆਂ।
ਹੂੰ ਹੂੰ
ਜਿਹੜੇ ਲਾਲੇ ਸੀ Punjab ਦੇ ਹਿੰਦੂ ਜਾਂ ਮੁਸਲਮਾਨ ਜਾਂ ਸਿੱਖ, ਜਿੰਨੇ ਸ਼ਹਿਰੀ ਬੰਦੇ ਸੀ, ਉਹਨਾਂ ਦੇ ਬੱਚੇ ਬਾਹਰ ਚੱਲ ਗਏ।
ਹੂੰ ਜੀ।
ਉਹਨਾਂ ਦੇ ਜਿਹੜੇ ਹੱਟ ਬੜੇ ਬੜੀਆਂ ਉਹਨਾਂ ਨੇ ਲਗਜ਼ਰੀ ਚੀਜ਼ਾਂ ਖੜੀਆਂ ਕੀਤੀਆਂ ਸੀ, ਉਹ ਤਬਾਹ ਹੋਣ ਜਾ ਰਹੀਆਂ।
ਹੂੰ ਸੱਚਾਈ ਹੈ, ਬਿਲਕੁਲ। ਹੂੰ
ਹਜੇ ਬੰਦਿਆਂ ਨੂੰ ਲੱਗਦਾ ਵੀ ਬਸ ਸਾਰਾ ਸ਼ਹਿਰ ਬੀਜੀ ਆ।
ਹੂੰ
ਸਾਰੇ ਸ਼ਹਿਰ ਦੇ ਵਿੱਚ ਬੀਜੀ ਕੌਣ ਆ?
ਹੂੰ
ਤੁਸੀਂ ਧਿਆਨ ਨਾਲ ਦੇਖੋ ਵੀ ਗਿਣਤੀ ਕਿਹਦੀ ਵੱਧ ਰਹੀ ਹੈ।
ਬਿਲਕੁਲ।
ਤੇ ਕਲਚਰ, ਬੋਲੀ, ਬਹੁਤ ਕੁਛ ਇੱਥੇ ਬਦਲ ਜਾਊਗਾ।
ਹੂੰ
ਉਹ ਬਦਲਦੀ ਜ਼ਿੰਦਗੀ ਦੇ ਵਿੱਚ ਤਰਾਸਦੀ ਤਾਂ ਇਹ ਆ, ਜਿੱਦਾਂ ਕਵਿਤਾ ਲਿਖੀ ਆ ਬਈ ਬਈ ਮੈਂ ਇੱਕ ਨੀ ਗਾ, ਇਹ ਚਾਰ ਨਹੀਂ ਗੇ, ਬਈ ਅਸੀਂ ਫਲ ਗਏ।
ਹੂੰ
ਪੰਥ Khalsa ਤਾਂ ਹਮੇਸ਼ਾ ਜਿੰਦਾਬਾਦ ਹੈ, ਜਿੰਦਾਬਾਦ ਜਾਊ ਰਹੂਗਾ।
ਬਿਲਕੁਲ। ਹੂੰ
ਪਰ ਜੇ ਇਸ ਧਰਤੀ ਦੇ ਉੱਤੇ ਇੰਨਾ ਖੂਨ ਡੋਲਿਆ ਗਿਆ ਤੇ ਜੇ ਉਸ ਧਰਤੀ ਨੂੰ ਸਾਰੇ ਸਾਡੇ ਵਾਂਗੂ ਛੱਡ ਕੇ ਦੌੜੂਗੇ, ਤਾਂ ਵੀ ਉਹਦਾ ਜਿਹੜਾ ਖਮਿਆਜਾ ਭੁਗਤਣਾ ਪਊਗਾ ਆਉਣੇ ਵਾਲੇ ਦਿਨਾਂ ਦੇ ਵਿੱਚ।
ਹੂੰ ਹੂੰ ਹੂੰ
ਜਿਹਦਾ ਜਿਹਦਾ ਬੱਚੇ ਦੀ ਡੈਥ ਹੁੰਦੀ ਆ, ਜਿਹੜਾ ਬੰਦ ਬੱਚਾ ਪਰੇ ਚੱਲ ਜਾਂਦਾ, ਉਹਨੂੰ ਬੱਚਿਆਂ ਦੀ ਵੈਲਿਊ ਦਾ ਪਤਾ ਲੱਗਦਾ ਵੀ ਇੱਕ ਨਹੀਂ ਚਾਹੀਦਾ ਸੀ, ਚਾਰ ਪੰਜ ਚਾਹੀਦੇ ਸੀ।
ਹੂੰ ਪਤਾ ਲੱਗ ਜਾਂਦਾ। ਹੂੰ ਹੂੰ ਹੂੰ
ਹੁਣ ਤਾਂ ਪਿੱਛੋਂ ਬਾਜ ਮਾਰ ਕੇ ਚੱਕਣੇ ਵਾਲਾ ਬੰਦਾ ਕੋਈ ਨਹੀਂ। ਹੁਣ ਤਾਂ ਈ ਰਕਸ਼ੇ ਦੇ ਉੱਤੇ ਲਾਸ਼ਾਂ ਸੀਵਿਆਂ ਨੂੰ ਜਾਣਗੀਆਂ।
ਸੱਚਾਈ ਹੋ
ਉਹ ਇਸ ਗੱਲ ਨੂੰ ਬਜ਼ੁਰਗ ਹਜੇ ਤੱਕ ਸਮਝੇ ਨਹੀਂ।
ਹੂੰ ਸਮਝੇ।
ਜਿਹੜੇ ਸਾਡੀ ਏਜ ਦੇ ਬੰਦੇ ਆ, ਉਹਨਾਂ ਨੂੰ ਵੀ ਹਜੇ ਅੱਖ ਨਹੀਂ ਖੁੱਲੀ, ਹਜੇ ਵੀ ਉਹ ਸੋਚਦੇ ਵੀ ਅਸੀਂ ਨਿਆਣੇ ਸੈੱਟ ਕਰਤੇ ਆ।
ਹੂੰ ਜੀ ਜੀ।
ਐਕਚੁਅਲੀ ਸੈੱਟ ਨਹੀਂ, ਪੰਥ ਅਪਸੈਟ ਹੋ ਗਿਆ ਜੀ।
ਹੂੰ ਬਿਲਕੁਲ ਜੀ, ਕਿਤੇ ਸਾਨੂੰ ਪੰਥਕ ਸੋਚ ਨੂੰ ਵੀ ਜਿਉਂਦਿਆਂ ਰੱਖ ਕੇ ਕੁਝ ਫੈਸਲੇ ਲੈਣੇ ਚਾਹੀਦੇ ਆ, ਕਿਉਂਕਿ ਸਿੱਖ ਦੀ ਰਹਿਣੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਸਿੱਖ ਰਹਿਤ ਮਰਿਆਦਾ ਦੇ ਵਿੱਚ, ਤੇ ਆਰੰਭਤਾ ਜਿਹੜੀ ਉਹਦੀ ਹੁੰਦੀ ਹੈ ਉਹ ਇਸੇ ਗੱਲ ਤੋਂ ਹੁੰਦੀ ਵੀ ਇੱਕ ਸਿੱਖ ਦੀ ਸ਼ਖਸੀ ਰਹਿਣੀ ਹੈ ਤੇ ਇੱਕ ਸਿੱਖ ਦੀ ਪੰਥਕ ਰਹਿਣੀ ਹੈ। ਸੋ ਸ਼ਖਸੀ ਤੌਰ ਤੇ ਸਾਡੇ ਪਰਿਵਾਰ ਨਾਲ ਸਾਡੇ ਸੰਬੰਧ ਕਿਹੋ ਜਿਹੇ ਨੇ, ਅਸੀਂ ਨਿੱਜੀ ਜ਼ਿੰਦਗੀ ਦੇ ਵਿੱਚ ਕਿੱਦਾਂ ਦਾ ਜੀਵਨ ਬਸਰ ਕਰਨਾ ਆ, ਉਹ ਵੀ ਅਸੀਂ ਮਰਿਆਦਾ ਤੋਂ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰੇ ਤੋਂ ਸਿੱਖਣਾ ਹੈ। ਪਰ ਪੰਥਕ ਤੌਰ ਤੇ ਸਾਡੀਆਂ ਕੀ ਜ਼ਿੰਮੇਵਾਰੀਆਂ ਨੇ, ਪੰਥ ਵਸੈ ਮੈਂ ਉਜੜਾਂ, ਉਹ ਭਾਵਨਾ ਆਪਣੇ ਅੰਦਰ ਕਿੱਦਾਂ ਪੈਦਾ ਕਰਨੀ ਹੈ, ਇਹਦੇ ਉੱਤੇ ਮੈਨੂੰ ਲੱਗਦਾ ਵੀ ਖਾਸ ਤੌਰ ਤੇ ਧਿਆਨ ਦੇਣ ਦੀ ਲੋੜ ਹੈਗੀ ਹੈ। ਖੈਰ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਪ੍ਰੋਗਰਾਮ ਗੁਫ਼ਤਗੂ ਮਾਝਾ ਵਰਲਡਵਾਈਡ ਦੇ ਰਾਹੀਂ ਤੁਸੀਂ ਸਾਡੇ ਦਰਸ਼ਕਾਂ, ਸਰੋਤਿਆਂ, ਪਾਠਕਾਂ ਦੇ ਨਾਲ ਰੂਬਰੂ ਹੋਏ ਹੋ। ਉਮੀਦ ਕਰਾਂਗੇ ਕਿ ਆਉਂਦੇ ਵਰੇ ਜਦੋਂ ਤੁਸੀਂ ਮੁੜ Punjab ਆਓ ਤੇ ਅਸੀਂ Punjab ਦੇ ਖੇਤਾਂ ਦੇ ਵਿੱਚ ਵਿਚਰਦਿਆਂ ਹੋਇਆਂ Punjab ਦੀ ਗੱਲ ਕਰਾਂਗੇ। ਤਦ ਤੱਕ ਲਈ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਪਰਮਾਤਮਾ ਹਮੇਸ਼ਾ ਅੰਗ ਸੰਗ ਰਹੇ। Waheguru ਜੀ ਕਾ Khalsa, Waheguru ਜੀ ਕੀ ਫਤਿਹ।
ਜੀ ਕਾ Khalsa, Waheguru ਜੀ ਕੀ ਫਤਿਹ।